ਤੇ ਸਾਡੀਆਂ ਸਾਂਝਾਂ ਤਾਂ ਕਿਸੇ ਵੇਲੇ ਟੁੱਟੀਆਂ ਨਹੀਂ ਹੈਗੀਆਂ। ਹਾਂ, ਗੁਰੂ ਸਾਹਿਬ ਤੋਂ ਚੌਖਾ ਸਮਾਂ ਮਗਰੋਂ ਕਿਸੇ ਤੀਜੇ ਹੱਥ ਨੇ ਸਾਡੀ ਏਕਤਾ ਤੇ ਪਿਆਰ ਨੂੰ ਅਨੇਕਤਾ ਤੇ ਨਫ਼ਰਤ 'ਚ ਬਦਲਣ ਲਈ ਮਿਥਿਹਾਸ ਘੜ ਕੇ ਕਾਰਾ ਕਰ ਦਿੱਤਾ। ਸਿੱਖ ਮੁਸਲਿਮ ਸਾਂਝਾਂ ਦੀ ਇੱਕ ਨਿਮਾਣੀ ਜਿਹੀ ਕੋਸ਼ਿਸ਼ ਹੈ ਕਿ ਧੰਨ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਤੇ ਭਾਈ ਮਰਦਾਨਾ ਵੱਲੋਂ ਕੀਤਾ ਪਿਆਰ ਨੂੰ ਦੁਬਾਰਾ ਲੋਕਾਂ 'ਚ ਅਸੀਂ ਉਜਾਗਰ ਕਰੀਏ ਤੇ ਜਿਹੜੇ ਸਾਡੇ ਵਿਚਕਾਰ ਭਰਮ ਭੁਲੇਖੇ ਪਾਏ ਗਏ ਨੇ ਉਹਨਾਂ ਭੈੜੇ ਲੋਕਾਂ ਵੱਲੋਂ, ਜਿਹੜੇ ਸਾਡੇ ਦੋਹਾਂ ਦੇ ਦੁਸ਼ਮਣ ਨੇ, ਉਹ ਦੂਰ ਹੋ ਜਾਣ। ਕਿ ਗੁਰੂ ਸਾਹਿਬ ਸਿੰਘਾਂ ਸਮੇਤ ਕੋਟਲਾ ਨਿੰਗ ਖਾਂ ਦੀ ਹਵੇਲੀ ਉਤਰੇ ਹੋਏ ਨੇ, ਤਾਂ ਉਹ ਆਪਣੀ ਫੌਜ ਲੈ ਕੇ ਹਵੇਲੀ ਨੂੰ ਘੇਰ ਲੈਂਦਾ ਤੇ ਘੇਰ ਕੇ ਤਲਾਸ਼ੀ ਦੇਣ ਲਈ ਕਹਿੰਦਾ। ਜਦੋਂ ਗੁਰੂ ਤਲਾਸ਼ੀ ਲਈ ਜਾਂਦੀ ਤਾਂ ਉਹਦੀ ਕਮਰਾ ਬੰਦ ਹੁੰਦਾ ਤੇ ਉਹ ਚੌਂਕੀ ਇੰਚਾਰਜ ਪੁੱਛਦਾ, ਕਮਰਾ ਕਿਉਂ ਬੰਦ ਹੈ? ਉਹ ਕਹਿੰਦਾ, ਇਹ 'ਚ ਮੇਰੇ ਧੀ ਜਵਾਈ ਸੁੱਤੇ ਨੇ। ਤੇ ਜਿਹੜਾ ਚੌਂਕੀ ਇੰਚਾਰਜ ਹੈ ਉਹ ਕਹਿੰਦਾ ਕਿ ਧੀ ਜਵਾਈ ਸਭ ਦੇ ਸਾਂਝੇ ਹੁੰਦੇ ਨੇ, ਤੁਹਾਡੇ ਧੀ ਜਵਾਈ ਹੋ ਕੇ ਮੇਰੇ ਹੋਏ, ਇਤਲਾਹ ਦੇਣ ਵਾਲੇ ਨੇ ਗਲਤ ਬਿਆਨੀ ਕੀਤੀ ਹੈ ਨਾ, ਤੇ ਉਹ ਚੌਂਕੀ ਇੰਚਾਰਜ ਛੱਡ ਕੇ ਚਲਾ ਜਾਂਦਾ। ਮੈਂ ਅਕਸਰ ਕਹਿੰਦਾ ਹੁੰਦਾ, ਇਸ ਦ੍ਰਿਸ਼ ਨੂੰ ਆਪਾਂ ਅੱਖਾਂ ਦੇ ਸਾਹਮਣੇ ਲੈ ਕੇ ਆਓ। ਆਪਾਂ ਸਾਰੇ ਧੀਆਂ ਭੈਣਾਂ ਵਾਲੇ ਹਾਂ, ਹਨਾ? ਇਸ ਦ੍ਰਿਸ਼ ਨੂੰ ਆਪਣੇ ਅੱਖਾਂ ਸਾਹਮਣੇ ਲੈ ਕੇ ਆਈਏ, ਫਿਰ ਦਿਲ ਤੇ ਹੱਥ ਰੱਖ ਕੇ ਸੋਚੀਏ, ਇੱਕ ਅਣਖੀ ਤੇ ਗੈਰਤਮੰਦ ਪਿਤਾ ਲਈ ਆਪਣੀ ਜਾਨ ਦੇ ਦੇਣਾ ਸੌਖਾ ਕੰਮ ਹੋ ਸਕਦਾ ਹੈ, ਪਰ ਆਪਣੀ ਕੁਆਰੀ ਧੀ ਦੀ ਇੱਜ਼ਤ ਦਾਅ ਤੇ ਲਗਾ ਦੇਣਾ, ਉਹ ਵੀ ਦੂਜੇ ਧਰਮ ਦੇ ਵਿਅਕਤੀ ਲਈ, ਸੰਸਾਰ 'ਚ ਅਜਿਹੀ ਕੋਈ ਦੂਸਰੀ ਉਦਾਹਰਨ ਨਹੀਂ ਮਿਲਦੀ। ਠੀਕ ਹੈ ਨੀ? ਇਹ ਸਾਡੀ ਸਾਂਝਾਂ ਸੀਗੀਆਂ। ਕਿ ਇਹਨਾਂ ਨੂੰ ਇਸਲਾਮੀ ਸ਼ਰ੍ਹਾ ਅਨੁਸਾਰ ਕਿਹੜੀ ਸਜ਼ਾ ਦਿੱਤੀ ਜਾ ਸਕਦੀ ਹੈ? ਇਤਿਹਾਸ ਗਵਾਹ ਹੈ। ਤਾਂ ਕਾਜ਼ੀ ਨੇ ਕਿਹਾ, ਹਜ਼ੂਰ, ਐਡੇ ਮਾਸੂਮ ਬੱਚਿਆਂ ਲਈ ਜਿਨ੍ਹਾਂ ਵਿਰੁੱਧ ਕੋਈ ਨਿੱਜੀ ਜੁਰਮ ਵੀ ਹੈ ਨਹੀਂ, ਇਸਲਾਮੀ ਸ਼ਰ੍ਹਾ ਵਿੱਚ ਕੋਈ ਸਜ਼ਾ ਤਜਵੀਜ਼ ਹੀ ਨਹੀਂ ਕੀਤੀ ਗਈ। ਜਦੋਂ ਇਹ ਸਜ਼ਾ ਸੁਣਾਈ ਗਈ, ਹੁਕਮ ਸੁਣਾਇਆ ਗਿਆ ਅਦਾਲਤ 'ਚ, ਤਾਂ ਨਵਾਬ ਸ਼ੇਰ ਮੁਹੰਮਦ ਖਾਨ ਉਸਦੀ ਅਦਾਲਤ 'ਚੋਂ ਇਹ ਕਹਿੰਦਾ ਹੋਇਆ ਵਾਕ ਆਊਟ ਕਰ ਗਿਆ ਕਿ ਜਿੱਥੇ ਮਾਸੂਮਾਂ ਤੇ ਜ਼ੁਲਮ ਹੁੰਦਾ ਹੈ, ਉੱਥੇ ਰੱਬ ਦਾ ਕਹਿਰ ਨਾਜ਼ਲ ਹੁੰਦਾ ਹੈ। ਇੱਥੇ ਹੁਣ ਰੱਬ ਦਾ ਕਹਿਰ ਨਾਜ਼ਲ ਹੋਊਗਾ।
ਤਾਂ ਫਤਿਹਗੜ੍ਹ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਲੈ ਕੇ, ਮਾਤਾ ਗੁਜਰੀ ਜੀ ਦੀ ਸ਼ਹਾਦਤ ਨੂੰ ਲੈ ਕੇ ਸ਼ਹੀਦੀ ਜੋੜ ਮੇਲ, ਸ਼ਹੀਦੀ ਸਭਾ ਮਨਾਈ ਜਾ ਰਹੀ ਹੈ। ਲੱਖਾਂ ਦੀ ਗਿਣਤੀ ਵਿੱਚ ਸੰਗਤ ਆ ਜਿਹੜੀ ਉਹ ਇੱਥੇ ਪਹੁੰਚੀ ਹੈ। ਤਾਂ ਮਲੇਰਕੋਟਲੇ ਤੋਂ ਮੁਸਲਿਮ ਭਾਈਚਾਰੇ ਦੀ ਸੰਗਤ ਆ ਜਿਹੜੀ, ਉਸ ਦੇ ਵੱਲੋਂ ਹਰ ਸਾਲ ਇੱਥੇ ਲੰਗਰ ਲਗਾਏ ਜਾਂਦੇ ਨੇ, ਸਿੱਖ ਮੁਸਲਿਮ ਸਾਂਝਾਂ ਦਾ ਸੁਨੇਹਾ ਦਿੱਤਾ ਜਾਂਦਾ ਹੈ। ਤਾਂ ਡਾਕਟਰ ਨਾਸਿਰ ਅਖਤਰ ਨੇ ਜਿਹੜੇ ਉਹ ਮੇਰੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਫਤਿਹ ਜੀ, ਫਤਿਹ ਫਤਿਹ। ਮੈਂ ਬਹੁਤ ਧੰਨਵਾਦੀ ਹਾਂ, ਤੁਸੀਂ ਆਪਣੇ ਚੈਨਲ ਰਾਹੀਂ ਮੈਨੂੰ ਸਰੋਤਿਆਂ ਦੇ ਰੂਬਰੂ ਹੋਣ ਦਾ ਮੌਕਾ ਦੇ ਰਹੇ ਹੋ, ਤਾਂ ਕਿ ਇੱਕ ਪਿਆਰ ਦਾ ਮੈਸੇਜ ਲੋਕਾਂ 'ਚ ਪਹੁੰਚੇ, ਇੱਕ ਸੱਚਾਈ ਜਿਹੜੀ ਹੈ ਜਿਹੜੀ ਸਾਡੇ ਤੋਂ ਹੁਣ ਤੱਕ ਜਾਣਬੁੱਝ ਕੇ ਸਾਡੀਆਂ ਅੱਖਾਂ ਤੋਂ ਓਹਲੇ ਰੱਖੀ ਗਈ ਸੀ ਇੱਕ ਸਾਜ਼ਿਸ਼ ਦੇ ਤਹਿਤ, ਉਹ ਲੋਕਾਂ ਤੱਕ ਹਕੀਕਤ ਪਹੁੰਚ ਜਾਵੇ।
ਜੀ, ਤਾਂ ਤੁਸੀਂ ਅੱਗੇ ਬੋਰਡ ਲਗਾਇਆ ਗਿਆ ਏ ਸਾਹਿਬਜ਼ਾਦਿਆਂ ਦੇ ਹੱਕ ਵਿੱਚ ਹਾਅ ਦਾ ਨਾਅਰਾ ਮਾਰਨ ਵਾਲੇ, ਤਾਂ ਨਵਾਬ ਸ਼ੇਰ ਮੁਹੰਮਦ ਖਾਨ ਦਾ ਨਾਮ ਉਸ ਲਿਸਟ ਵਿੱਚ ਹੈ। ਹੋਰ ਕਈ ਨਾਮ ਨੇ ਜਿਨ੍ਹਾਂ ਨੂੰ ਅੱਜ ਸਾਡੇ ਲੋਕ ਨਹੀਂ ਜਾਣਦੇ, ਤਾਂ ਹੋਰ ਕਿਹੜੇ-ਕਿਹੜੇ ਉਹ ਮੁਸਲਿਮ ਧਰਮ ਨਾਲ ਸੰਬੰਧਿਤ ਚਿਹਰੇ ਸੀ ਜਿਨ੍ਹਾਂ ਦੇ ਵੱਲੋਂ ਸਾਹਿਬਜ਼ਾਦਿਆਂ ਦੇ ਹੱਕ ਵਿੱਚ ਹਾਅ ਦਾ ਨਾਅਰਾ ਮਾਰਿਆ ਗਿਆ ਜਾਂ ਫਿਰ ਸਿੱਖ ਇਤਿਹਾਸ ਦੇ ਵਿੱਚ ਉਹਨਾਂ ਦੀ ਥਾਂ ਆਉਂਦੀ ਹੈ?
ਦੇਖੋ, ਸਾਰੀਆਂ ਤਾਰੀਫਾਂ, ਸਾਰੀਆਂ ਵਡਿਆਈਆਂ ਉਸ ਰੱਬ ਲਈ ਨੇ ਜਿਹੜਾ ਸਾਰੇ ਜੱਗ ਦਾ ਸਿਰਜਣਹਾਰ, ਸਾਜਣਹਾਰ ਤੇ ਪਾਲਣਹਾਰ ਹੈ। ਉਸ ਇੱਕ ਰੱਬ ਨੂੰ ਹੀ ਵੱਖ-ਵੱਖ ਭਾਸ਼ਾਵਾਂ ਵਿੱਚ ਅੱਲਾ, ਅਕਾਲ ਪੁਰਖ, ਪ੍ਰਭੂ, ਪਰਮੇਸ਼ਵਰ, ਲਾਰਡ ਗੋਡ ਆਦਿ ਨਾਮਾਂ ਦੁਆਰਾ ਯਾਦ ਕੀਤਾ ਜਾਂਦਾ ਹੈ। ਸਿੱਖੀ ਦੇ ਬਾਨੀ, ਸਿੱਖੀ ਦੇ ਮੋਢੀ ਧੰਨ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਨੇ ਜਦੋਂ ਸਿੱਖੀ ਦੀ ਜਿਹੜੀ ਸਥਾਪਨਾ ਕੀਤੀ ਸੀ ਅਕਾਲ ਪੁਰਖ ਦੀ ਏਕਤਾ ਦੀ ਨੀਂਹ ਤੇ, ਤਾਂ ਉਸ ਵੇਲੇ ਜਿਹੜੀ ਸਿੱਖੀ ਸ਼ੁਰੂ ਹੋਈ ਹੈ ਗੁਰੂ ਸਾਹਿਬ ਤੋਂ, ਉਸੇ ਟਾਈਮ ਜਦੋਂ ਸ਼ੁਰੂ ਹੁੰਦੀ ਹੈ ਤਾਂ ਉਸੇ ਨਾਲ ਹੀ ਉਹਨਾਂ ਦੇ ਭਾਈ ਮਰਦਾਨਾ ਵੀ ਇੱਕ ਕਰੈਕਟਰ ਆਉਂਦਾ ਹੈਗਾ। ਤੇ ਜਦੋਂ ਅਸੀਂ ਦੇਖੀਏ, ਇਸ ਤੋਂ ਵੀ ਪਹਿਲਾਂ ਜਦੋਂ ਹਲੇ ਸਿੱਖੀ ਦੀ ਸਥਾਪਨਾ ਵੀ ਨਹੀਂ ਹੋਈ ਸੀ, ਸਿੱਖ ਸ਼ੁਰੂ ਵੀ ਨਹੀਂ ਹੋਈ ਸੀ, ਪ੍ਰਸਿੱਧ ਵਿਦਵਾਨ ਨੇ ਪ੍ਰੋਫੈਸਰ ਮੋਹਨ ਸਿੰਘ ਜੀ, ਨਾਨਕ ਪ੍ਰਕਾਸ਼ ਪੱਤਰਕਾ ਮਾਰਚ 1969 ਵਿੱਚ ਲਿਖਦੇ ਨੇ, ਉਸੇ ਹੀ ਪਲ ਜਨਮਿਆ ਕਾਲੂ ਦੇ ਘਰ ਬਾਲ, ਮਾਤਾ ਤਿਰਪਤਾ ਹੋ ਗਈ ਤੱਕਣ ਸਾਰ ਨਿਹਾਲ, ਲਾਇਆ ਦਾਈ ਦੌਲਤਾਂ ਚੁੱਕ ਕਲੇਜੇ ਨਾਲ, ਕੋਸੇ ਪਾਣੀ ਨਾਲ ਫਿਰ ਦਿੱਤਾ ਤੁਰਤ ਨਿਹਾਲ, ਪੱਟ ਦੇ ਵਿੱਚ ਲਪੇਟਿਆ ਕੀਤੀ ਤੁਰਤ ਸੰਭਾਲ, ਫਿਰ ਬਿਸਮਿੱਲਾ ਆਖ ਕੇ ਦਿੱਤਾ ਸ਼ਹਿਦ ਚਟਾਲ। ਹਲੇ ਸਿੱਖੀ ਦੀ ਸਥਾਪਨਾ, ਸਿੱਖੀ ਦੀ ਹੋਂਦ ਵੀ ਨਹੀਂ ਹੋਈ ਸੀ ਤਾਂ ਧੰਨ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਦਾ ਆਗਮਨ ਹੁੰਦਾ 15 ਅਪ੍ਰੈਲ 1469 ਨੂੰ ਰਾਏਭੋਜ ਦੀ ਤਲਵੰਡੀ ਵਿਖੇ ਬਾਬਾ ਮਹਿਤਾ ਕਾਲੂ ਜੀ ਦੇ ਘਰ। ਤਾਂ ਇੱਕ ਮੁਸਲਮਾਨ ਦਾਈ ਦੌਲਤਾਂ ਨੂੰ ਸੱਦਿਆ ਜਾਂਦਾ ਹੈ ਤੇ ਦਾਈ ਦੌਲਤਾਂ ਨੇ ਗੁਰੂ ਸਾਹਿਬ ਦਾ ਆਗਮਨ ਹੁੰਦੇ ਹੀ ਉਹਨਾਂ ਨੂੰ ਚੁੱਕ ਕੇ ਆਪਣੀ ਛਾਤੀ ਨਾਲ ਲਾਇਆ ਤੇ ਕੋਸੇ ਪਾਣੀ ਨਾਲ ਇਸ਼ਨਾਨ ਕਰਾ ਕੇ ਕੱਪੜੇ ਪਾ ਦਿੱਤੇ ਤੇ ਬਿਸਮਿੱਲਾ ਪੜ੍ਹ ਕੇ ਸ਼ਹਿਦ ਚੜਾ ਕੇ ਗੁੜ੍ਹਤੀ ਦੇ ਦਿੱਤੀ। ਯਾਨੀ ਕਿ ਗੁਰੂ ਸਾਹਿਬ ਦਾ ਹਾਲੇ ਆਗਮਨ ਹੀ ਹੁੰਦਾ ਤੇ ਇੱਕ ਮੁਸਲਮਾਨ ਦਾਈ ਦੌਲਤਾਂ ਨੂੰ ਗੁੜ੍ਹਤੀ ਦਿੰਦੀ ਹੈ ਉਹਨਾਂ ਨੂੰ। ਸਾਡੀ ਸਾਂਝ ਇੱਥੋਂ ਸ਼ੁਰੂ ਹੁੰਦੀਆਂ ਨੇ। ਉਸ ਤੋਂ ਬਾਅਦ ਇਤਿਹਾਸ ਦੱਸਦਾ ਹੈ ਕਿ ਜਦੋਂ ਦਾਈ ਦੌਲਤਾਂ ਗੁਰੂ ਸਾਹਿਬ ਨੂੰ ਨਹਾਉਣ ਧੁਆਉਣ ਜਾਂ ਉਹਨਾਂ ਦੇ ਮਾਲਿਸ਼ ਵਗੈਰਾ ਕਰਨ ਲਈ ਮਾਤਾ ਤ੍ਰਿਪਤਾ ਜੀ ਕੋਲ ਜਾਂਦੀ ਸੀ ਤਾਂ ਉਹ ਭਾਈ ਮਰਦਾਨੇ ਨੂੰ ਵੀ ਨਾਲ ਲੈ ਜਾਂਦੀ ਸੀ, ਕਿਉਂਕਿ ਭਾਈ ਮਰਦਾਨੇ ਦੀ ਮਾਸੀ ਲੱਗਦੀ ਸੀ ਰਿਸ਼ਤੇਦਾਰੀ ਚੋਂ ਦੌਲਤਾਂ ਦਾਈ, ਕਿਉਂਕਿ ਦੌਲਤਾਂ ਦਾਈ ਮਨਾਖੀ ਸੀ। ਹਾਂ, ਤੇ ਜਦੋਂ ਗੁਰੂ ਸਾਹਿਬ ਹੱਥਾਂ ਚੁੱਕਣ ਜੋਗੇ ਹੋ ਗਏ, ਗੋਦੀ ਚੁੱਕਣ ਜੋਗੇ ਹੋ ਗਏ, ਤਾਂ ਭਾਈ ਮਰਦਾਨਾ ਬੇਬੇ ਨਾਨਕੀ ਜੀ ਤੋਂ ਗੁਰੂ ਸਾਹਿਬ ਨੂੰ ਫੜ ਲੈਂਦਾ ਤੇ ਉਹਨਾਂ ਨੂੰ ਗੋਦੀ ਚੁੱਕ ਕੇ ਗਲੀਆਂ ਵਿੱਚ ਫਿਰਦਾ ਰਹਿੰਦਾ ਤੇ ਕਢਾਉਂਦਾ ਰਹਿੰਦਾ। ਤੇ ਇਹ ਸਾਡੀ ਸ਼ੁਰੂਆਤ ਹੈ। ਤੇ ਜਦੋਂ ਇਹੀ ਭਾਈ ਮਰਦਾਨੇ ਦਾ ਅਕਾਲ ਚਲਾਣਾ ਹੁੰਦਾ ਹੈ, ਜਦੋਂ ਗੁਰੂ ਸਾਹਿਬ ਅਫਗਾਨਿਸਤਾਨ 'ਚ ਦਰਿਆਏ ਖੁਰਮ ਦੇ ਕੰਢੇ ਸਫ਼ਰ ਕਰ ਰਹੇ ਚੌਥੀ ਉਦਾਸੀ 'ਚ, ਤੇ ਭਾਈ ਮਰਦਾਨੇ ਦਾ ਆਖਰੀ ਸਮਾਂ ਆ ਜਾਂਦਾ ਤੇ ਭਾਈ ਮਰਦਾਨਾ ਧਰਤੀ ਤੇ ਲੇਟੇ ਹੋਏ ਨੇ ਤੇ ਕੋਲੇ ਧੰਨ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਬੈਠੇ ਨੇ ਤੇ ਭਾਈ ਮਰਦਾਨਾ ਬੇਹੋਸ਼ ਹੋ ਜਾਂਦੇ ਨੇ। ਤਾਂ ਧੰਨ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਭਾਈ ਮਰਦਾਨਾ ਦਾ ਸਿਰ ਚੁੱਕ ਕੇ ਆਪਣੀ ਗੋਦ 'ਚ ਰੱਖ ਲੈਂਦੇ ਨੇ। ਥੋੜ੍ਹੀ ਦੇਰ ਬਾਅਦ ਭਾਈ ਮਰਦਾਨਾ ਅੱਖਾਂ ਖੋਲ੍ਹਦਾ ਤਾਂ ਕੀ ਦੇਖਦਾ ਕਿ ਅੱਜ ਧੰਨ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਦੇ ਪਹਿਲੀ ਵਾਰ ਅੱਖਾਂ 'ਚ ਹੰਝੂ ਨੇ ਤੇ ਉਹਨਾਂ ਵਿੱਚੋਂ ਇੱਕ ਹੰਝੂ ਨਿਕਲ ਕੇ ਭਾਈ ਮਰਦਾਨੇ ਦੀ ਮੱਥੇ ਤੇ ਆ ਡਿੱਗਦਾ ਤੇ ਭਾਈ ਮਰਦਾਨੇ ਦਾ ਅਕਾਲ ਚਲਾਣਾ ਹੋ ਜਾਂਦਾ। ਯਾਨੀ ਕਿ ਕਲਪਨਾ ਕਰੋ ਪਿਆਰ ਦੀ ਇਸ ਲਾਸਾਨੀ ਮਿਸਾਲ ਦੀ, ਜਿਸ ਭਾਈ ਮਰਦਾਨੇ ਦੀ ਗੋਦ ਵਿੱਚ ਧੰਨ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਬਚਪਨ 'ਚ ਖੇਡਦੇ ਰਹੇ, ਅੱਜ ਉਹੀ ਭਾਈ ਮਰਦਾਨੇ ਦਾ ਸਿਰ ਧੰਨ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਦੀ ਗੋਦ ਹੈ ਤੇ ਗੁਰੂ ਸਾਹਿਬ ਦੀ ਗੋਦ 'ਚ ਉਹਦਾ ਅਕਾਲ ਚਲਾਣਾ ਹੁੰਦਾ। ਇਹ ਉਹ ਮਾਣ ਪ੍ਰਾਪਤ ਸੀ ਜਿਹਦਾ ਮਗਰੋਂ ਜਾ ਕੇ ਕਿਸੇ ਸਿੱਖ ਨੂੰ ਵੀ ਪ੍ਰਾਪਤ ਨਹੀਂ ਹੋ ਸਕਿਆ। ਯਾਨੀ ਕਿ ਜਿਸ ਭਾਈ ਮਰਦਾਨੇ ਦੀ ਗੋਦ 'ਚ ਬਚਪਨ 'ਚ ਖੇਡਦੇ ਰਹੇ, ਅੱਜ ਉਹੀ ਗੁਰੂ ਸਾਹਿਬ ਦੀ ਗੋਦ 'ਚ ਭਾਈ ਮਰਦਾਨੇ ਦਾ ਸਿਰ ਹੈ। ਇਹ ਸਾਡੀ ਸਾਂਝਾਂ ਦੀ ਮਾਮਲਾ ਹੈ। ਉਸ ਤੋਂ ਬਾਅਦ ਜੇ ਅਸੀਂ ਦੇਖਦੇ ਹਾਂ, ਗੁਰੂ ਸਾਹਿਬ ਜਾਂਦੇ ਨੇ ਉਹਨਾਂ ਕੋਲੇ ਕੀ ਸੌਰੀ ਸ਼ੇਖ ਫਰੀਦ ਦੀ ਦਰਗਾਹ ਤੇ, ਜਿਹੜੀ ਉਹਨਾਂ ਦੀ ਮੁਲਤਾਨ ਵਿਖੇ ਸੀ, ਸ਼ੇਖ ਬਰਮ ਨੇ ਉਹਨਾਂ ਦੀ ਗੱਦੀ ਤੋਂ ਉਸ ਵੇਲੇ, ਤੇ ਉਹਨਾਂ ਨੂੰ ਗੁਰੂ ਸਾਹਿਬ ਮਿਲਦੇ ਨੇ, ਉਹਨਾਂ ਨੂੰ ਗਲ ਲਾ ਕੇ ਇੱਕ ਮਿੱਠੀ ਬਾਣੀ ਉਚਾਰ ਕਰਦੇ ਨੇ। ਆਵੋ ਭੈਣ ਗਲ ਮਿਲੇ ਅੰਕ ਸਹੇਲੜੀਆਂ, ਮਿਲ ਕੇ ਕਰੇ ਕਹਾਣੀਆਂ ਸਮਰਤ ਕੰਤਕੀਆਂ, ਸਾਚੇ ਸਾਹਿਬ ਸਾਹਿਬ ਗੁਣ ਔਗੁਣ ਸਭ ਅਸਾ। ਪੁਰਾਤਨ ਜਨਮ ਸਾਖੀ ਪੰਨਾ ਨੰਬਰ 57, ਸ਼੍ਰੀ ਰਾਗ ਮਹੱਲਾ ਪਹਿਲਾ ਅੰਗ 17 ਤੇ ਦਰਜ ਹੈ। ਤੇ ਜਦੋਂ ਅਸੀਂ ਦੇਖਦੇ ਹਾਂ ਫਿਰ ਪੰਜਵੀਂ ਪਾਤਸ਼ਾਹੀ ਦਾ ਆਪਾਂ ਗੱਲ ਕਰਦੇ ਹਾਂ ਤੇ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਤੇ ਸੂਫੀ ਮੀਆਂ ਮੀਰ ਤੋਂ ਸ਼੍ਰੀ ਹਰਿਮੰਦਰ ਸਾਹਿਬ ਦਾ ਨੀਂਹ ਪੱਥਰ ਰਖਾਉਂਦੇ ਨੇ। ਤਾਂ ਜਦੋਂ ਸ਼੍ਰੀ ਗੁਰੂ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਤਿਆਰ ਕਰਦੇ ਨੇ ਤਾਂ ਉਹਦੇ ਵਿੱਚ ਮੁਸਲਮਾਨਾਂ ਦੀ ਬਾਣੀ ਦਰਜ ਕਰਦੇ ਨੇ, ਠੀਕ ਹੈ ਨਾ। ਤੇ ਉਸ ਤੋਂ ਬਾਅਦ ਨੌਵੇਂ ਗੁਰੂ ਸਾਹਿਬ ਨੇ ਪਟਨਾ ਜਾਂਦੇ ਨੇ ਤੇ ਉੱਥੇ ਜਿਹੜਾ ਨਵਾਬ ਆ, ਉੱਥੇ ਪਟਨੇ ਦਾ ਨਵਾਬ ਕਰੀਮ ਬਖਸ਼ ਤੇ ਰਹੀਮ ਬਖਸ਼ ਇੱਕ ਪਿੰਡ ਤੇ ਦੋ ਬਾਗ ਭੇਂਟ ਕਰਦਾ। ਫਿਰ ਦਸਵੇਂ ਗੁਰੂ ਸਾਹਿਬ ਦੇ ਜਿਹੜੇ ਉਸਤਾਦ ਨੇ ਉਹ ਸੈਯਦ ਮੌਲਵੀ ਪੀਰ ਮੁਹੰਮਦ ਥੇ। ਪਹਿਲੇ ਗੁਰੂ ਸਾਹਿਬ ਦੇ ਉਸਤਾਦ ਸੈਯਦ ਮੀਰ ਹਸਨ ਤੇ ਦਸਵੇਂ ਗੁਰੂ ਸਾਹਿਬ ਦੇ ਉਸਤਾਦ ਪੀਰ ਮੁਹੰਮਦ ਨਾ। ਤਵਾਰੀਖ ਗੁਰੂ ਖਾਲਸਾ ਪੰਨਾ ਨੰਬਰ 784 ਤੇ ਅਕਾਲੀ ਪੱਤਰਕਾ 12 ਜਨਵਰੀ 1967 ਵੀ ਦਰਜ ਹੈ ਨਾ। ਤੇ ਸਾਡੀਆਂ ਸਾਂਝਾਂ ਤਾਂ ਕਿਸੇ ਵੇਲੇ ਟੁੱਟੀਆਂ ਨਹੀਂ ਹੈਗੀਆਂ। ਹਾਂ, ਗੁਰੂ ਸਾਹਿਬ ਤੋਂ ਚੌਖਾ ਸਮਾਂ ਮਗਰੋਂ ਕਿਸੇ ਤੀਜੇ ਹੱਥ ਨੇ ਸਾਡੀ ਏਕਤਾ ਤੇ ਪਿਆਰ ਨੂੰ ਅਨੇਕਤਾ ਤੇ ਨਫ਼ਰਤ 'ਚ ਬਦਲਣ ਲਈ ਮਿਥਿਹਾਸ ਘੜ ਕੇ ਕਾਰਾ ਕਰ ਦਿੱਤਾ ਤੇ ਉਹੀ ਮਿਥਿਹਾਸਿਕ ਇਤਿਹਾਸ ਸਾਨੂੰ ਅੱਜ ਪੜ੍ਹਾਇਆ ਜਾ ਰਿਹਾ ਹੈ, ਸੁਣਾਇਆ ਜਾ ਰਿਹਾ ਹੈ, ਲਿਖਾਇਆ ਜਾ ਰਿਹਾ ਹੈ। ਸਿੱਖ ਮੁਸਲਿਮ ਸਾਂਝਾਂ ਦੀ ਇੱਕ ਨਿਮਾਣੀ ਜਿਹੀ ਕੋਸ਼ਿਸ਼ ਹੈ ਕਿ ਧੰਨ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਤੇ ਭਾਈ ਮਰਦਾਨਾ ਵੱਲੋਂ ਕੀਤਾ ਪਿਆਰ ਨੂੰ ਦੁਬਾਰਾ ਲੋਕਾਂ 'ਚ ਅਸੀਂ ਉਜਾਗਰ ਕਰੀਏ ਤੇ ਜਿਹੜੇ ਸਾਡੇ ਵਿਚਕਾਰ ਭਰਮ ਭੁਲੇਖੇ ਪਾਏ ਗਏ ਨੇ ਉਹਨਾਂ ਭੈੜੇ ਲੋਕਾਂ ਵੱਲੋਂ, ਜਿਹੜੇ ਸਾਡੇ ਦੋਹਾਂ ਦੇ ਦੁਸ਼ਮਣ ਨੇ, ਉਹ ਦੂਰ ਹੋ ਜਾਣ ਤੇ ਸਾਡੇ 'ਚ ਉਹੀ ਪਿਆਰ ਫਿਰ ਤੋਂ ਪੈਦਾ ਹੋ ਜਾਵੇ।
ਤਾਂ ਤੁਸੀਂ ਅੱਗੇ ਬੋਰਡ ਲਗਾਇਆ ਹੋਇਆ ਏ, ਨਵਾਬ ਸ਼ੇਰ ਮੁਹੰਮਦ ਖਾਨ ਤੋਂ ਇਲਾਵਾ ਹੋਰ ਕਿਹੜੇ ਮੁਸਲਿਮ ਧਰਮ ਦੇ ਲੋਕ ਸੀ ਜਿਨ੍ਹਾਂ ਨੇ ਹਾਅ ਦਾ ਨਾਅਰਾ ਉਸ ਵੇਲੇ ਮਾਰਿਆ?
ਦੇਖੋ, ਜਦੋਂ 20 ਦਸੰਬਰ 1704 ਨੂੰ ਸਰਸਾ ਨਦੀ ਤੇ ਪਰਿਵਾਰ ਵਿਛੋੜਾ ਪੈਂਦਾ ਤਾਂ ਗੁਰੂ ਸਾਹਿਬ ਦਾ ਪਰਿਵਾਰ ਤਿੰਨ ਭਾਗਾਂ 'ਚ ਵੰਡਿਆ ਜਾਂਦਾ। ਇੱਕ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨਾਲ ਕੁਝ ਸਿੰਘ ਹੁੰਦੇ ਨੇ ਤੇ ਇੱਕ ਮਾਤਾ ਗੁਜਰ ਕੌਰ ਜੀ ਨਾਲ ਦੋਵੇਂ ਛੋਟੇ ਸਾਹਿਬਜ਼ਾਦੇ ਤੇ ਇੱਕ ਸਰਦਾਰ ਮਾਨ ਸਿੰਘ ਜੀ ਨਾਲ ਅਤੇ ਮਾਤਾਵਾਂ ਦੋਨੋਂ ਨਾਲ ਨੇ, ਉਹ ਲੈ ਕੇ ਉਹਨੂੰ ਦਿੱਲੀ ਚਲੇ ਜਾਂਦੇ ਨੇ। ਗੁਰੂ ਸਾਹਿਬ ਜਦੋਂ ਸਰਸਾ ਨਦੀ ਤੋਂ ਪਹੁੰਚਦੇ ਨੇ ਤਾਂ ਕੋਟਲਾ ਨਿਹੰਗਾਂ ਪਹੁੰਚਦੇ ਨੇ।
20 ਕਿਲੋਮੀਟਰ ਦਾ ਫਾਸਲਾ ਹੈ। ਰਸਤੇ 'ਚ ਬਹੁਤ ਸਾਰੇ ਸਿੱਖਾਂ ਦੇ ਘਰ ਆਏ ਹੋਣਗੇ, ਬਹੁਤ ਸਾਰੇ ਹਿੰਦੂਆਂ ਦੇ ਘਰ ਆਏ ਹੋਣਗੇ। ਗੁਰੂ ਸਾਹਿਬ ਕਿਤੇ ਨਹੀਂ ਰੁਕਦੇ, ਕੋਟਲਾ ਨਿਹੰਗ ਖਾਂ ਕੋਲ ਰੁਕਦੇ ਨੇ। ਤੇ ਗੁਰੂ ਸਾਹਿਬ 20 ਦਸੰਬਰ ਦੀ ਰਾਤ ਨੂੰ ਕੋਟਲਾ ਨਿਹੰਗ ਖਾਂ ਪਹੁੰਚਦੇ ਨੇ। 20 ਦੀ ਰਾਤ ਉੱਥੇ ਰੁਕਦੇ ਨੇ, 21 ਦਾ ਪੂਰਾ ਦਿਨ ਰੁਕਦੇ ਨੇ। 21 ਦੀ ਰਾਤ ਨੂੰ ਨਿਹੰਗ ਖਾਨ ਦਾ ਬੇਟਾ ਆਲਮ ਖਾਂ ਗੁਰੂ ਸਾਹਿਬ ਨੂੰ ਰਸਤਾ ਦੱਸਣ ਲਈ ਚਮਕੌਰ ਦਾ ਜਾਂਦਾ ਹੈ ਨਾ। ਪਿੱਛੋਂ ਕਿਸੇ ਸੂਈਆ ਨੇ ਖਬਰ ਕਰਤੀ ਚੌਂਕੀ ਇੰਚਾਰਜ ਰੋਪੜ ਵਾਲੇ ਨੂੰ ਕਿ ਗੁਰੂ ਸਾਹਿਬ ਸਿੰਘਾਂ ਸਮੇਤ ਕੋਟਲਾ ਨਿਹੰਗ ਖਾਂ ਦੀ ਹਵੇਲੀ ਉਤਰੇ ਹੋਏ ਨੇ। ਤਾਂ ਉਹ ਆਪਣੀ ਫੌਜ ਲੈ ਕੇ ਹਵੇਲੀ ਨੂੰ ਘੇਰ ਲੈਂਦਾ ਤੇ ਘੇਰ ਕੇ ਤਲਾਸ਼ੀ ਦੇਣ ਲਈ ਕਹਿੰਦਾ। ਜਦੋਂ ਗੁਰੂ ਤਲਾਸ਼ੀ ਲਈ ਜਾਂਦੀ ਤਾਂ ਉਹਦੀ ਕਮਰਾ ਬੰਦ ਹੁੰਦਾ ਤੇ ਉਹ ਚੌਂਕੀ ਇੰਚਾਰਜ ਪੁੱਛਦਾ, ਕਮਰਾ ਕਿਉਂ ਬੰਦ ਹੈ? ਉਹ ਕਹਿੰਦਾ, ਇਹ 'ਚ ਮੇਰੇ ਧੀ ਜਵਾਈ ਸੁੱਤੇ ਨੇ। ਤੇ ਜਿਹੜਾ ਚੌਂਕੀ ਇੰਚਾਰਜ ਹੈ ਉਹ ਕਹਿੰਦਾ ਕਿ ਧੀ ਜਵਾਈ ਸਭ ਦੇ ਸਾਂਝੇ ਹੁੰਦੇ ਨੇ, ਤੁਹਾਡੇ ਧੀ ਜਵਾਈ ਹੋ ਕੇ ਮੇਰੇ ਹੋਏ। ਇਤਲਾਹ ਦੇਣ ਵਾਲੇ ਨੇ ਗਲਤ ਬਿਆਨੀ ਕੀਤੀ ਹੈ ਨਾ, ਤੇ ਉਹ ਚੌਂਕੀ ਇੰਚਾਰਜ ਛੱਡ ਕੇ ਚਲਾ ਜਾਂਦਾ। ਮੈਂ ਅਕਸਰ ਕਹਿੰਦਾ ਹੁੰਦਾ, ਇਸ ਦ੍ਰਿਸ਼ ਨੂੰ ਆਪਾਂ ਅੱਖਾਂ ਦੇ ਸਾਹਮਣੇ ਲੈ ਕੇ ਆਓ। ਆਪਾਂ ਸਾਰੇ ਧੀਆਂ ਭੈਣਾਂ ਵਾਲੇ ਆ, ਹਨਾ? ਇਸ ਦ੍ਰਿਸ਼ ਨੂੰ ਆਪਣੇ ਅੱਖਾਂ ਸਾਹਮਣੇ ਲੈ ਕੇ ਆਈਏ, ਫਿਰ ਦਿਲ ਤੇ ਹੱਥ ਰੱਖ ਕੇ ਸੋਚੀਏ, ਇੱਕ ਅਣਖੀ ਤੇ ਗੈਰਤਮੰਦ ਪਿਤਾ ਲਈ ਆਪਣੀ ਜਾਨ ਦੇ ਦੇਣਾ ਸੌਖਾ ਕੰਮ ਹੋ ਸਕਦਾ ਹੈ, ਪਰ ਆਪਣੀ ਕੁਆਰੀ ਧੀ ਦੀ ਇੱਜ਼ਤ ਦਾਅ ਤੇ ਲਗਾ ਦੇਣਾ, ਉਹ ਵੀ ਦੂਜੇ ਧਰਮ ਦੇ ਵਿਅਕਤੀ ਲਈ, ਸੰਸਾਰ 'ਚ ਅਜਿਹੀ ਕੋਈ ਦੂਸਰੀ ਉਦਾਹਰਨ ਨਹੀਂ ਮਿਲਦੀ। ਠੀਕ ਹੈ ਨੀ? ਇਹ ਸਾਡੀ ਸਾਂਝਾਂ ਸੀਗੀਆਂ। ਤੇ ਲੇਕਿਨ ਇਹ ਹੈ ਵੀ ਸਾਨੂੰ ਕਿ ਇਤਿਹਾਸ ਦਾ ਇੱਕ ਰੁਖ ਦਿਖਾਇਆ ਜਾਂਦਾ, ਇਤਿਹਾਸ ਦਾ ਦੂਜਾ ਰੁਖ ਓਹਲੇ ਕਰ ਦਿੱਤਾ ਗਿਆ। ਇਸ ਕਰਕੇ ਸਾਡੇ ਕੋਲੋਂ ਇਹ ਗੱਲਾਂ ਓਹਲੇ ਕਰ ਦਿੱਤੀਆਂ ਗਈਆਂ ਨੇ। ਉਸ ਤੋਂ ਬਾਅਦ ਗਨੀ ਖਾਨ ਨਬੀ ਖਾਨ ਜਦੋਂ ਗੁਰੂ ਸਾਹਿਬ ਮਾਛੀਵਾੜੇ ਪਹੁੰਚਦੇ ਨੇ ਤਾਂ ਗਨੀ ਖਾਨ ਨਬੀ ਖਾਨ ਦੇ ਘਰ ਠਹਿਰਦੇ ਨੇ। ਭਾਈ ਪੰਜਾਬਾ ਤੇ ਭਾਈ ਗੁਲਾਬਾ ਗੁਰੂ ਸਾਹਿਬ ਨੂੰ ਠਹਿਰਾਉਣ ਤੋਂ ਇਨਕਾਰ ਕਰ ਦਿੰਦੇ ਨੇ ਤੇ ਗਨੀ ਖਾਨ ਤੇ ਨਬੀ ਖਾਨ ਆਪਣੇ ਘਰ ਲੈ ਕੇ ਜਾਂਦੇ ਨੇ, ਫਿਰ ਉੱਚੀ ਦਾ ਪੀਰ ਬਣਾ ਕੇ ਕੱਢਦੇ ਨੇ।
ਤੇ ਜਦੋਂ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੁੰਦੀ ਹੈ, ਨਵਾਬ ਸ਼ੇਰ ਮੁਹੰਮਦ ਖਾਨ ਦੇ ਵੱਲੋਂ ਹਾਅ ਦਾ ਨਾਅਰਾ ਮਾਰਿਆ ਜਾਂਦਾ ਹੈ, ਤਾਂ ਉਸ ਵੇਲੇ ਦਾ ਇਤਿਹਾਸ ਮੈਂ ਤੁਹਾਡੇ ਤੋਂ ਜਾਣਨਾ ਚਾਹਾਂਗਾ।
ਇਤਿਹਾਸ ਦੱਸਦਾ ਹੈ, ਇੱਕ ਕਿਤਾਬ ਹੈ ਸਿੱਖਾਂ ਲਈ ਹਿੰਦੂ ਚੰਗੇ ਜਾਂ ਮੁਸਲਮਾਨ, ਪੰਨਾ ਨੰਬਰ 37 ਤੇ 38 ਤੇ ਭਾਈ ਨਰਿੰਦਰ ਸਿੰਘ ਭਲੇਰ ਦੀ ਲਿਖੀ ਹੋਈ ਹੈ। 966 'ਚ ਕਿਤਾਬ ਇਹ ਬਟਾਲੇ ਤੋਂ ਛਪੀ ਸੀ। ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ ਸੂਬਾ ਸਰਹੰਦ ਦੀ ਕਚਹਿਰੀ 'ਚ ਪੇਸ਼ ਕੀਤਾ ਜਾਂਦਾ ਤਾਂ ਸੂਬਾ ਸਰਹੰਦ ਕਾਜ਼ੀ ਨੂੰ ਪੁੱਛਦਾ, ਕਾਜ਼ੀ ਮੀਨਸ ਜੱਜ, ਉਸ ਵੇਲੇ ਜੱਜ ਹੁੰਦੇ, ਜੱਜ ਨੂੰ ਕਾਜ਼ੀ ਕਿਹਾ ਜਾਂਦਾ, ਕਿ ਇਹਨਾਂ ਨੂੰ ਇਸਲਾਮੀ ਸ਼ਰ੍ਹਾ ਅਨੁਸਾਰ ਕਿਹੜੀ ਸਜ਼ਾ ਦਿੱਤੀ ਜਾ ਸਕਦੀ ਹੈ? ਇਤਿਹਾਸ ਗਵਾਹ ਹੈ। ਤਾਂ ਕਾਜ਼ੀ ਨੇ ਕਿਹਾ, ਹਜ਼ੂਰ, ਐਡੇ ਮਾਸੂਮ ਬੱਚਿਆਂ ਲਈ ਜਿਨ੍ਹਾਂ ਵਿਰੁੱਧ ਕੋਈ ਨਿੱਜੀ ਜੁਰਮ ਵੀ ਹੈ ਨਹੀਂ, ਇਸਲਾਮੀ ਸ਼ਰ੍ਹਾ ਵਿੱਚ ਕੋਈ ਸਜ਼ਾ ਤਜਵੀਜ਼ ਹੀ ਨਹੀਂ ਕੀਤੀ ਗਈ, ਇਸਲਾਮੀ ਸ਼ਰ੍ਹਾ ਵਿੱਚ ਕੋਈ ਸਜ਼ਾ ਹੈ ਹੀ ਨਹੀਂ, ਸਜ਼ਾ ਦਿੱਤੀ ਨਹੀਂ ਜਾ ਸਕਦੀ। ਤਾਂ ਫਿਰ ਉਸ ਵੇਲੇ ਨਵਾਬ ਸ਼ੇਰ ਮੁਹੰਮਦ ਖਾਨ ਉਹਦੀ ਕਚਹਿਰੀ 'ਚ ਮੌਜੂਦ ਸੀ। ਨਵਾਬ ਸ਼ੇਰ ਮੁਹੰਮਦ ਖਾਨ ਜਿਹੜਾ ਭਾਈ ਥਾ ਨਾਹਰ ਖਾਨ, ਉਹ ਚਮਕੌਰ ਦੀ ਲੜਾਈ 'ਚ ਗੁਰੂ ਸਾਹਿਬ ਦੇ ਹੱਥੋਂ ਲੜਦਾ ਹੋਇਆ ਮਾਰਿਆ ਗਿਆ ਸੀ। ਤਾਂ ਸੂਬਾ ਸਰਹੰਦ ਨਵਾਬ ਸ਼ੇਰ ਮੁਹੰਮਦ ਖਾਨ ਨੂੰ ਕਹਿੰਦਾ, ਤੂੰ ਆਪਣੇ ਭਾਈ ਦਾ ਬਦਲਾ ਇਹਨਾਂ ਬੱਚਿਆਂ ਤੋਂ ਲੈ ਲੈ। ਤਾਂ ਨਵਾਬ ਸ਼ੇਰ ਮੁਹੰਮਦ ਖਾਨ ਨੇ ਜੋ ਜਵਾਬ ਦਿੱਤਾ, ਜੋਗੀ ਅੱਲਾ ਯਾਰ ਖਾਨ ਲਿਖਦਾ ਹੈ, बदला ही लेना होगा तो हम लेंगे बाप से, बदला ही लेना होगा तो हम लेंगे बाप से, महफूज रखे खुदा हमको ऐसे पाप से। ਮੇਰੀ ਲੜਾਈ ਤਾਂ ਗੁਰੂ ਸਾਹਿਬ ਨਾਲ ਹੈ, ਮੈਂ ਜੰਗ ਦੇ ਮੈਦਾਨ 'ਚ ਬਦਲਾ ਲੂੰਗਾ, ਇਹਨਾਂ ਮਾਸੂਮ ਬੱਚਿਆਂ ਨੇ ਕੀ ਵਿਗਾੜਿਆ? ਸੰਭਵ ਸੀ ਕਿ ਸੂਬਾ ਸਰਹੰਦ ਛੋਟੇ ਸਾਹਿਬਜ਼ਾਦਿਆਂ ਨੂੰ ਛੱਡ ਦਿੰਦਾ। ਜਫਰਨਾਮਾ ਸਟੀਕ ਪੰਨਾ ਨੰਬਰ 16 ਤੇ ਬਾਬੂ ਤੇਜਾ ਸਿੰਘ ਜੀ ਲਿਖਦੇ ਨੇ, ਤੇ ਸੰਭਵ ਸੀ ਕਿ ਸੂਬਾ ਸਰਹੰਦ ਛੋਟੇ ਸਾਹਿਬਜ਼ਾਦਿਆਂ ਨੂੰ ਛੱਡ ਦਿੰਦਾ, ਪਰ ਕੋਲੇ ਬੈਠਾ ਦੀਵਾਨ ਸੁੱਚਾਨੰਦ ਦੁਸ਼ਟ ਕੋਲ ਬੋਲ ਉੱਠਿਆ, ਕਿ ਸੱਪ ਦੇ ਬੱਚੇ ਸੱਪ ਹੀ ਹੁੰਦੇ ਨੇ, ਇਹ ਵੱਡੇ ਹੋ ਕੇ ਸੱਪ ਬਣਨਗੇ ਤੇ ਵੱਡਾ ਦੁੱਖ ਦੇਣਗੇ। ਤੇ ਇਸ ਤਰ੍ਹਾਂ ਦੀਵਾਨ ਸੁੱਚਾ ਰਾਮ ਦੇ ਭੜਕਾਉਣ ਤੇ ਸੂਬਾ ਸਰਹੰਦ ਦੂਸਰੀ ਵਾਰ ਸਾਹਿਬਜ਼ਾਦਿਆਂ ਨੂੰ ਸਜ਼ਾ ਦੇਣ ਲਈ ਤਿਆਰ ਹੋ ਗਿਆ ਤੇ ਉਹਨਾਂ ਨੂੰ ਨੀਹਾਂ 'ਚ ਚਿਣਵਾਏ ਜਾਣ ਦੀ ਸਜ਼ਾ ਦਿੱਤੀ ਗਈ। ਤੇ ਜਦੋਂ ਇਹ ਸਜ਼ਾ ਸੁਣਾਈ ਗਈ, ਹੁਕਮ ਸੁਣਾਇਆ ਗਿਆ ਅਦਾਲਤ 'ਚ, ਤਾਂ ਨਵਾਬ ਸ਼ੇਰ ਮੁਹੰਮਦ ਖਾਂ ਉਸ ਦੀ ਅਦਾਲਤ 'ਚੋਂ ਇਹ ਕਹਿੰਦਾ ਹੋਇਆ ਵਾਕ ਆਊਟ ਕਰ ਗਿਆ ਕਿ ਜਿੱਥੇ ਮਾਸੂਮਾਂ ਤੇ ਜ਼ੁਲਮ ਹੁੰਦਾ ਹੈ, ਉੱਥੇ ਰੱਬ ਦਾ ਕਹਿਰ ਨਾਜ਼ਲ ਹੁੰਦਾ ਹੈ। ਇੱਥੇ ਹੁਣ ਰੱਬ ਦਾ ਕਹਿਰ ਨਾਜ਼ਲ ਹੋਊਗਾ। ਤੇ ਉਸ ਤੋਂ ਬਾਅਦ ਉਹ ਕਚਹਿਰੀ ਉੱਠੀ। ਇਹ ਉਹ ਹਾਅ ਦਾ ਨਾਅਰਾ ਹੈ। ਇਸੇ ਕਰਕੇ ਅਸੀਂ ਹਰ ਸਾਲ ਹਾਅ ਦੇ ਨਾਅਰੇ ਦੀ ਧਰਤੀ ਮਲੇਰਕੋਟਲਾ ਤੋਂ ਸ਼ਹੀਦਾਂ ਦੀ ਧਰਤੀ ਸ੍ਰੀ ਫਤਿਹਗੜ੍ਹ ਸਾਹਿਬ ਪਹੁੰਚਦੇ ਹਾਂ ਤੇ ਉਸ ਦੁੱਖ ਦੀ ਘੜੀ ਜਿਹੜੀ ਹੋਈ ਸੀ, ਬੀਤੀ ਸੀ, ਉਹਦੇ ਵਿੱਚ ਅਸੀਂ ਉਸ ਤਰ੍ਹਾਂ ਹੀ ਦਰਦ ਨੂੰ ਮਹਿਸੂਸ ਕਰਦੇ ਹਾਂ ਜਿਵੇਂ ਸਾਡੇ ਸਿੱਖ ਭਰਾ ਕਰਦੇ ਨੇ।
ਜਿਵੇਂ ਗੁਰੂ ਗੋਬਿੰਦ ਸਿੰਘ ਜੀ ਨੇ ਲੜਾਈਆਂ ਲੜੀਆਂ ਤਾਂ ਉਹਨਾਂ ਨੇ ਜ਼ਾਲਮ ਹਕੂਮਤ ਦੇ ਖਿਲਾਫ ਲੜਾਈਆਂ ਲੜੀਆਂ। ਉਹ ਜ਼ਾਲਮ ਹਕੂਮਤ ਸਭ ਧਰਮ ਤੇ ਅਤਿਆਚਾਰ ਕਰਦੀ ਸੀ, ਲੇਕਿਨ ਅੱਜ ਕੱਲ੍ਹ ਕਹਿ ਲਓ ਸੋਸ਼ਲ ਮੀਡੀਆ ਵਿੱਚ ਜਾਂ ਕਿਤਾਬਾਂ ਤੇ ਇਹ ਪ੍ਰਚਾਰ ਕੀਤਾ ਜਾਂਦਾ ਹੈ ਕਿ ਗੁਰੂ ਸਾਹਿਬ ਨੇ ਮੁਸਲਮਾਨਾਂ ਖਿਲਾਫ ਲੜਾਈਆਂ ਲੜੀਆਂ।
ਦੇਖੋ, ਅਗਰ ਮੁਸਲਮਾਨਾਂ ਦੇ ਖਿਲਾਫ ਲੜਾਈ ਲੜੀ ਸੀ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ 'ਚ 7 ਮੁਸਲਮਾਨਾਂ ਦੀ ਬਾਣੀ ਦਰਜ ਹੈ। ਜਦੋਂ ਇੱਕ ਸਿੱਖ ਸਵੇਰੇ ਉੱਠ ਕੇ ਨਤਮਸਤਕ ਹੁੰਦਾ ਗੁਰੂ ਗ੍ਰੰਥ ਸਾਹਿਬ ਵੱਲੇ, ਤਾਂ 7 ਮੁਸਲਮਾਨਾਂ ਦੀ ਬਾਣੀ ਤਾਂ ਪਈ ਹੁੰਦੀ ਹੈ ਨਾ। ਸ੍ਰੀ ਹਰਿਮੰਦਰ ਸਾਹਿਬ ਦਾ ਨੀਂਹ ਪੱਥਰ ਸਵਾਮੀ ਅਮੀਨ ਨੇ ਰੱਖਿਆ ਤੇ ਗੁਰੂ ਸਾਹਿਬ ਦੇ ਉਸਤਾਦ ਮੌਲਵੀ ਪੀਰ ਮੁਹੰਮਦ। ਤੇ ਜੇ ਇਹ ਚੀਜ਼ਾਂ ਹੁੰਦੀਆਂ, ਇਹ ਤਾਂ ਤੀਸਰੇ ਹੱਥ ਨੇ ਕੀਤਾ ਹੈਗਾ। ਜਿਹੜੇ ਸਾਡੇ, ਮੈਂ ਦੱਸਿਆ ਜਿਵੇਂ ਭੈੜੇ ਭੈੜੇ ਲੋਕ ਨੇ, ਜਿਹੜੇ ਸਾਡੇ ਦੋਹਾਂ ਦੁਸ਼ਮਣ ਨੇ, ਉਹਨਾਂ ਨੇ ਇਤਿਹਾਸ 'ਚ ਰਲਗੱਡ ਕਰਕੇ ਤੇ ਸਾਨੂੰ ਇਤਿਹਾਸ ਦਾ ਇੱਕ ਰੁਖ ਦਿਖਾਇਆ ਦਾ, ਦੂਸਰਾ ਸਾਡੇ ਅੱਖਾਂ ਤੋਂ ਉਹਲੇ ਰੱਖਿਆ ਗਿਆ ਹੈਗਾ। ਤੇ ਬਾਕੀ ਰਿਹਾ ਜਿਹੜੇ ਹਾਕਮ ਹੁੰਦੇ ਨੇ, ਮਨੁੱਖੀ ਇਤਿਹਾਸ ਇਸ ਗੱਲ ਦੀ ਗਵਾਹੀ ਭਰਦਾ ਕਿ ਸਮੇਂ-ਸਮੇਂ ਤੇ ਹੋਏ ਵਿਭਿੰਨ ਹਾਕਮਾਂ ਨੇ ਆਪਣੀ ਹਕੂਮਤ ਨੂੰ ਕਾਇਮ ਰੱਖਣ ਲਈ ਹਰ ਤਰ੍ਹਾਂ ਦੇ ਜਾਇਜ਼ ਤੇ ਨਜਾਇਜ਼ ਢੰਗ ਅਪਣਾਏ ਨੇ। ਕਿਸੇ ਵੀ ਹਾਕਮ ਦੀ ਹਕੂਮਤ ਨੂੰ ਉਸਦਾ ਧਰਮ ਜਾਂ ਉਸਦੇ ਧਰਮ ਦੀ ਹਕੂਮਤ ਨਹੀਂ ਕਿਹਾ ਜਾ ਸਕਦਾ, ਬਲਕਿ ਹਾਕਮ ਤਾਂ ਆਪਣੀ ਹਕੂਮਤ ਲਈ ਧਰਮ ਦਾ ਇਸਤੇਮਾਲ ਕਰਦਾ ਹੈ, ਧਰਮ ਨੂੰ ਵਰਤਦਾ ਹੈ। ਅੱਜ ਵੀ ਵਰਤਿਆ ਜਾ ਰਿਹਾ ਹੈ। ਅੱਜ ਤਾਂ ਧਰਮ ਦੇ ਹੋਕੇ ਲਾ ਲਾ ਕੇ ਹਕੂਮਤਾਂ ਪ੍ਰਾਪਤ ਕੀਤੀਆਂ ਤੇ ਚਲਾਈਆਂ ਜਾ ਰਹੀਆਂ ਨੇ। ਇਸ ਲਈ ਇੱਕ ਹਾਕਮ ਦੀ ਹਕੂਮਤ ਨੂੰ ਕਦੇ ਵੀ ਉਸਦੇ ਧਰਮ ਜਾਂ ਉਸਦੀ ਕੌਮ ਨਾਲ ਜੋੜ ਕੇ ਵੇਖਿਆ ਜਾਣਾ ਨਹੀਂ ਚਾਹੀਦਾ। ਸਿਆਸੀ ਲੋਕਾਂ ਦਾ ਕੰਮ ਹੁੰਦਾ ਹੈ, ਉਨਕਾ ਜੋ ਕੰਮ ਹੈ।
ਤੁਸੀਂ ਉਹਨਾਂ ਦੀ ਕਿਹੜੀ ਪੀੜ੍ਹੀ ਹੋ?
ਸੱਤਵੀਂ ਪੀੜ੍ਹੀ ਚੱਲਦੀ ਹੈ ਹੁਣ ਤੇ।
ਸੱਤਵੀਂ ਪੀੜ੍ਹੀ ਹੋ।
ਜੀ, ਤਾਂ ਮੈਂ ਆਖਰੀ ਸਵਾਲ
ਮੈਂ ਜਿਹੜੀ ਦੱਸਣਾ, ਉਨਕਾ ਜੋ ਕੰਮ ਹੈ ਉਹ ਅਹਿਲੇ ਸਿਆਸਤ ਜਾਣੇ। ਅਸਲ ਇਹ ਕੰਮ ਸਾਰਾ ਸਿਆਸੀ ਲੋਕਾਂ ਦਾ ਕੀਤਾ ਹੋਇਆ ਹੈ। ਧਰਮ ਦੇ ਨਾਮ ਤੇ, ਕੌਮਾਂ ਦੇ ਨਾਮ ਤੇ, ਭਾਸ਼ਾ ਦੇ ਨਾਮ ਤੇ ਲੜਾਉਂਦੇ ਨੇ। ਉਨਕਾ ਜੋ ਕੰਮ ਹੈ ਉਹ ਅਹਿਲੇ ਸਿਆਸਤ ਜਾਣੇ। ਮੇਰਾ ਪੈਗਾਮ ਮੁਹੱਬਤ ਹੈ ਜਹਾਂ ਤੱਕ ਪਹੁੰਚੇ।
ਤੁਹਾਨੂੰ ਕੀ ਲੱਗਦਾ ਹੈਗਾ, ਜਿਹੜੇ ਤੁਹਾਡੇ ਬਜ਼ੁਰਗਾਂ ਨੇ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਸੇਵਾ ਕੀਤੀ ਸੀ, ਤੁਹਾਨੂੰ ਕੀ ਮਹਿਸੂਸ ਹੁੰਦਾ ਹੁਣ?
ਇੱਕ ਮਿੰਟ
ਉਹ ਹਾਂਜੀ।
ਤਾਂ ਮੈਂ ਆਖਰੀ ਸਵਾਲ ਪੁੱਛਣਾ ਚਾਹਾਂਗਾ ਤੁਹਾਡੇ ਕੋਲੋਂ ਕਿ ਤੁਸੀਂ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜਿਆਂ ਮੌਕੇ ਇੱਥੇ ਸੇਵਾ ਕਰਦੇ ਹੋ, ਸਿੱਖ ਭਾਈਚਾਰੇ ਦੇ ਲੋਕ ਆਉਂਦੇ ਨੇ, ਤੁਹਾਨੂੰ ਗਲ ਮਿਲਦੇ ਨੇ, ਤੁਹਾਡੇ ਨਾਲ ਫੋਟੋਆਂ ਖਿਚਾਉਂਦੇ ਨੇ, ਇੱਕ ਪਾਸੇ ਮਾਤਾ ਗੁਜਰੀ ਜੀ ਅਤੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਯਾਦ ਕੀਤਾ ਜਾ ਰਿਹਾ ਹੈ, ਤਾਂ ਕਿਵੇਂ ਦਾ ਮਹਿਸੂਸ ਹੁੰਦਾ ਹੈ?
ਐਂ ਲੱਗਦਾ ਜਿਵੇਂ 12 ਭਾਈ ਗੁਰਦਾਸ ਬਾਰ ਪਹਿਲੀ ਪੌੜੀ 35 ਤੇ ਭਾਈ ਗੁਰਦਾਸ ਜੀ, ਬਾਬਾ ਗਿਆ ਬਗਦਾਦ ਨੂੰ ਬਾਹਰ ਜਾਏ ਗਿਆ ਆਸਤਾਨਾ, ਇੱਕ ਬਾਬਾ ਆਕਾਰ ਰੂਪ ਦੂਜਾ ਰਬਾਬੀ ਮੌਲਾਨਾ। ਧੰਨ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਦੇ ਭਾਈ ਮਰਦਾਨੇ ਦੇ ਜਿਹੜੇ ਵਾਰਸ ਨੇ ਆਪਸ ਵਿੱਚ ਮਿਲਦੇ ਨੇ, ਆ ਕੇ ਪਿਆਰ ਦੀ ਗੱਲ ਕਰਦੇ ਨੇ ਜੋ ਉਹਨਾਂ ਨੇ ਕੀਤੀ ਸੀ ਤੇ ਉਹਨਾਂ ਦੇ ਪਿਆਰ ਤੇ ਪਹਿਰਾ ਦੇ ਰਹੇ ਨੇ।
ਬਹੁਤ ਬਹੁਤ ਧੰਨਵਾਦ ਜੀ। ਸੋ ਡਾਕਟਰ ਨਾਸਿਰ ਅਖਤਰ ਹੋਰਾਂ ਨਾਲ ਗੱਲਬਾਤ ਕੀਤੀ ਹੈ। ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜਿਆਂ ਮੌਕੇ ਇੱਥੇ ਜਿਹੜਾ ਸੇਵਾ ਇਹਨਾਂ ਵੱਲੋਂ ਕੀਤੀ ਜਾ ਰਹੀ ਹੈ, ਸਿੱਖ ਇਤਿਹਾਸ ਬਾਰੇ ਗੱਲਬਾਤ ਆ ਜਿਹੜੀ ਉਹ ਕੀਤੀ ਜਾ ਰਹੀ ਹੈ। ਇਸ ਦੇ ਨਾਲ ਹੀ ਇੱਥੇ ਜਿਹੜਾ ਲੰਗਰ ਆ ਜਿਹੜਾ ਉਹ ਵੀ ਮੁਸਲਿਮ ਭਾਈਚਾਰੇ ਦੇ ਵੱਲੋਂ ਲਗਾਇਆ ਜਾਂਦਾ ਹੈ। ਹਰ ਸਾਲ ਇੱਥੇ ਵੱਡੀ ਗਿਣਤੀ ਦੇ ਵਿੱਚ ਸੰਗਤ ਪਹੁੰਚਦੀ ਹੈ ਅਤੇ ਭਾਈਚਾਰਕ ਸਾਂਝ ਆ ਜਿਹੜੀ ਉਹ ਵੀ ਇੱਥੇ ਦੇਖਣ ਨੂੰ ਮਿਲਦੀ ਹੈ। ਤਾਂ ਡਾਕਟਰ ਨਾਸਿਰ ਅਖਤਰ ਦੇ ਨਾਲ ਗੱਲਬਾਤ ਕੀਤੀ ਹੈ, ਸਿੱਖ ਇਤਿਹਾਸ ਦੇ ਨਾਲ ਸੰਬੰਧਿਤ ਮੁਸਲਿਮ ਸ਼ਖਸੀਅਤਾਂ ਬਾਰੇ ਵੀ ਇਹਨਾਂ ਵੱਲੋਂ ਗੱਲਬਾਤ ਕੀਤੀ ਗਈ ਹੈ। ਤਾਂ ਕੈਮਰਾ ਪਰਸਨ ਅਤੁਲ ਵਰਮਾ ਨਾਲ ਮੈਂ ਬਲਵਿੰਦਰ ਸਿੰਘ ਢੀਂਡਸਾ ਦਾ TV NRI ਲਈ ਫਤਿਹਗੜ੍ਹ ਸਾਹਿਬ ਤੋਂ।
ਤੇ ਸਾਡੀਆਂ ਸਾਂਝਾਂ ਤਾਂ ਕਿਸੇ ਵੇਲੇ ਟੁੱਟੀਆਂ ਨਹੀਂ ਹੈਗੀਆਂ। ਹਾਂ, ਗੁਰੂ ਸਾਹਿਬ ਤੋਂ ਚੌਖਾ ਸਮਾਂ ਮਗਰੋਂ ਕਿਸੇ ਤੀਜੇ ਹੱਥ ਨੇ ਸਾਡੀ ਏਕਤਾ ਤੇ ਪਿਆਰ ਨੂੰ ਅਨੇਕਤਾ ਤੇ ਨਫ਼ਰਤ 'ਚ ਬਦਲਣ ਲਈ ਮਿਥਿਹਾਸ ਘੜ ਕੇ ਕਾਰਾ ਕਰ ਦਿੱਤਾ। ਸਿੱਖ ਮੁਸਲਿਮ ਸਾਂਝਾਂ ਦੀ ਇੱਕ ਨਿਮਾਣੀ ਜਿਹੀ ਕੋਸ਼ਿਸ਼ ਹੈ ਕਿ ਧੰਨ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਤੇ ਭਾਈ ਮਰਦਾਨਾ ਵੱਲੋਂ ਕੀਤਾ ਪਿਆਰ ਨੂੰ ਦੁਬਾਰਾ ਲੋਕਾਂ 'ਚ ਅਸੀਂ ਉਜਾਗਰ ਕਰੀਏ ਤੇ ਜਿਹੜੇ ਸਾਡੇ ਵਿਚਕਾਰ ਭਰਮ ਭੁਲੇਖੇ ਪਾਏ ਗਏ ਨੇ ਉਹਨਾਂ ਭੈੜੇ ਲੋਕਾਂ ਵੱਲੋਂ, ਜਿਹੜੇ ਸਾਡੇ ਦੋਹਾਂ ਦੇ ਦੁਸ਼ਮਣ ਨੇ, ਉਹ ਦੂਰ ਹੋ ਜਾਣ। ਕਿ ਗੁਰੂ ਸਾਹਿਬ ਸਿੰਘਾਂ ਸਮੇਤ ਕੋਟਲਾ ਨਿੰਗਾ ਦੀ ਹਵੇਲੀ ਉਤਰੇ ਹੋਏ ਨੇ, ਤਾਂ ਉਹ ਆਪਣੀ ਫੌਜ ਲੈ ਕੇ ਹਵੇਲੀ ਨੂੰ ਘੇਰ ਲੈਂਦਾ ਤੇ ਘੇਰ ਕੇ ਤਲਾਸ਼ੀ ਦੇਣ ਲਈ ਕਹਿੰਦਾ। ਜਦੋਂ ਗੁਰੂ ਤਲਾਸ਼ੀ ਲਈ ਜਾਂਦੀ ਤਾਂ ਉਹਦੀ ਕਮਰਾ ਬੰਦ ਹੁੰਦਾ ਤੇ ਉਹ ਚੌਂਕੀ ਇੰਚਾਰਜ ਪੁੱਛਦੇ, ਕਮਰਾ ਕਿਉਂ ਬੰਦ ਹੈ? ਉਹ ਕਹਿੰਦਾ, ਇਹ 'ਚ ਮੇਰੇ ਧੀ ਜਵਾਈ ਸੁੱਤੇ ਨੇ। ਤੇ ਜਿਹੜਾ ਚੌਂਕੀ ਇੰਚਾਰਜ ਹੈ ਉਹ ਕਹਿੰਦਾ ਕਿ ਧੀ ਜਵਾਈ ਸਭ ਦੇ ਸਾਂਝੇ ਹੁੰਦੇ ਨੇ, ਤੁਹਾਡੇ ਧੀ ਜਵਾਈ ਹੋ ਕੇ ਮੇਰੇ ਹੋਏ। ਇਤਲਾਹ ਦੇਣ ਵਾਲੇ ਨੇ ਗਲਤ ਬਿਆਨੀ ਕੀਤੀ ਹੈ ਨਾ, ਤੇ ਉਹ ਚੌਂਕੀ ਇੰਚਾਰਜ ਛੱਡ ਕੇ ਚਲਾ ਜਾਂਦਾ। ਮੈਂ ਅਕਸਰ ਕਹਿੰਦਾ ਹੁੰਦਾ, ਇਸ ਦ੍ਰਿਸ਼ ਨੂੰ ਆਪਾਂ ਅੱਖਾਂ ਦੇ ਸਾਹਮਣੇ ਲੈ ਕੇ ਆਓ। ਆਪਾਂ ਸਾਰੇ ਧੀਆਂ ਭੈਣਾਂ ਵਾਲੇ ਹਾਂ, ਹਨਾ? ਇਸ ਦ੍ਰਿਸ਼ ਨੂੰ ਆਪਣੇ ਅੱਖਾਂ ਸਾਹਮਣੇ ਲੈ ਕੇ ਆਈਏ, ਫਿਰ ਦਿਲ ਤੇ ਹੱਥ ਰੱਖ ਕੇ ਸੋਚੀਏ, ਇੱਕ ਅਣਖੀ ਤੇ ਗੈਰਤਮੰਦ ਪਿਤਾ ਲਈ ਆਪਣੀ ਜਾਨ ਦੇ ਦੇਣਾ ਸੌਖਾ ਕੰਮ ਹੋ ਸਕਦਾ ਹੈ, ਪਰ ਆਪਣੀ ਕੁਆਰੀ ਧੀ ਦੀ ਇੱਜ਼ਤ ਦਾਅ ਤੇ ਲਗਾ ਦੇਣਾ, ਉਹ ਵੀ ਦੂਜੇ ਧਰਮ ਦੇ ਵਿਅਕਤੀ ਲਈ, ਸੰਸਾਰ 'ਚ ਅਜਿਹੀ ਕੋਈ ਦੂਸਰੀ ਉਦਾਹਰਨ ਨਹੀਂ ਮਿਲਦੀ। ਠੀਕ ਹੈ ਨੀ? ਇਹ ਸਾਡੀ ਸਾਂਝਾਂ ਸੀਗੀਆਂ। ਕਿ ਇਹਨਾਂ ਨੂੰ ਇਸਲਾਮੀ ਸ਼ਰ੍ਹਾ ਅਨੁਸਾਰ ਕਿਹੜੀ ਸਜ਼ਾ ਦਿੱਤੀ ਜਾ ਸਕਦੀ ਹੈ? ਇਤਿਹਾਸ ਗਵਾਹ ਹੈ। ਤਾਂ ਕਾਜ਼ੀ ਨੇ ਕਿਹਾ, ਹਜ਼ੂਰ, ਐਡੇ ਮਾਸੂਮ ਬੱਚਿਆਂ ਲਈ ਜਿਨ੍ਹਾਂ ਵਿਰੁੱਧ ਕੋਈ ਨਿੱਜੀ ਜੁਰਮ ਵੀ ਹੈ ਨਹੀਂ, ਇਸਲਾਮੀ ਸ਼ਰ੍ਹਾ ਵਿੱਚ ਕੋਈ ਸਜ਼ਾ ਤਜਵੀਜ਼ ਹੀ ਨਹੀਂ ਕੀਤੀ ਗਈ। ਤੇ ਜਦੋਂ ਇਹ ਸਜ਼ਾ ਸੁਣਾਈ ਗਈ, ਹੁਕਮ ਸੁਣਾਇਆ ਗਿਆ ਅਦਾਲਤ 'ਚ, ਤਾਂ ਨਵਾਬ ਸ਼ੇਰ ਮੁਹੰਮਦ ਖਾਨ ਉਸਦੀ ਅਦਾਲਤ 'ਚੋਂ ਇਹ ਕਹਿੰਦਾ ਹੋਇਆ ਵਾਕ ਆਊਟ ਕਰ ਗਿਆ ਕਿ ਜਿੱਥੇ ਮਾਸੂਮਾਂ ਤੇ ਜ਼ੁਲਮ ਹੁੰਦਾ ਹੈ, ਉੱਥੇ ਰੱਬ ਦਾ ਕਹਿਰ ਨਾਜ਼ਲ ਹੁੰਦਾ ਹੈ। ਇੱਥੇ ਹੁਣ ਰੱਬ ਦਾ ਕਹਿਰ ਨਾਜ਼ਲ ਹੋਊਗਾ।
ਤਾਂ ਫਤਿਹਗੜ੍ਹ ਸਾਹਿਬ ਦੀ ਪਵਿੱਤਰ ਧਰਤੀ ਤੇ ਮੌਜੂਦ ਹਾਂ, ਜਿੱਥੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਲੈ ਕੇ, ਮਾਤਾ ਗੁਜਰੀ ਜੀ ਦੀ ਸ਼ਹਾਦਤ ਨੂੰ ਲੈ ਕੇ ਸ਼ਹੀਦੀ ਜੋੜ ਮੇਲ, ਸ਼ਹੀਦੀ ਸਭਾ ਮਨਾਈ ਜਾ ਰਹੀ ਹੈ। ਲੱਖਾਂ ਦੀ ਗਿਣਤੀ ਵਿੱਚ ਸੰਗਤ ਆ ਜਿਹੜੀ ਉਹ ਇੱਥੇ ਪਹੁੰਚੀ ਹੈ। ਤਾਂ ਮਲੇਰਕੋਟਲੇ ਤੋਂ ਮੁਸਲਿਮ ਭਾਈਚਾਰੇ ਦੀ ਸੰਗਤ ਆ ਜਿਹੜੀ, ਉਸ ਦੇ ਵੱਲੋਂ ਹਰ ਸਾਲ ਇੱਥੇ ਲੰਗਰ ਲਗਾਏ ਜਾਂਦੇ ਨੇ, ਸਿੱਖ ਮੁਸਲਿਮ ਸਾਂਝਾ ਦਾ ਸੁਨੇਹਾ ਦਿੱਤਾ ਜਾਂਦਾ ਹੈ। ਤਾਂ ਡਾਕਟਰ ਨਾਸਿਰ ਅਖਤਰ ਨੇ ਜਿਹੜੇ ਉਹ ਮੇਰੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਫਤਿਹ ਜੀ, ਫਤਿਹ ਫਤਿਹ। ਮੈਂ ਬਹੁਤ ਧੰਨਵਾਦੀ ਹਾਂ, ਤੁਸੀਂ ਆਪਣੇ ਚੈਨਲ ਰਾਹੀਂ ਮੈਨੂੰ ਸਰੋਤਿਆਂ ਦੇ ਰੂਬਰੂ ਹੋਣ ਦਾ ਮੌਕਾ ਦੇ ਰਹੇ ਹੋ, ਤਾਂ ਕਿ ਇੱਕ ਪਿਆਰ ਦਾ ਮੈਸੇਜ ਲੋਕਾਂ 'ਚ ਪਹੁੰਚੇ, ਇੱਕ ਸੱਚਾਈ ਜਿਹੜੀ ਹੈ, ਜਿਹੜੀ ਸਾਡੇ ਤੋਂ ਹੁਣ ਤੱਕ ਜਾਣਬੁੱਝ ਕੇ ਸਾਡੀਆਂ ਅੱਖਾਂ ਤੋਂ ਓਹਲੇ ਰੱਖੀ ਗਈ ਸੀ ਇੱਕ ਸਾਜ਼ਿਸ਼ ਦੇ ਤਹਿਤ, ਉਹ ਲੋਕਾਂ ਤੱਕ ਹਕੀਕਤ ਪਹੁੰਚ ਜਾਵੇ।
ਜੀ, ਤਾਂ ਤੁਸੀਂ ਅੱਗੇ ਬੋਰਡ ਲਗਾਇਆ ਗਿਆ ਏ ਸਾਹਿਬਜ਼ਾਦਿਆਂ ਦੇ ਹੱਕ ਵਿੱਚ ਹਾਅ ਦਾ ਨਾਅਰਾ ਮਾਰਨ ਵਾਲੇ, ਤਾਂ ਨਵਾਬ ਸ਼ੇਰ ਮੁਹੰਮਦ ਖਾਨ ਦਾ ਨਾਮ ਉਸ ਲਿਸਟ ਵਿੱਚ ਹੈ। ਹੋਰ ਕਈ ਨਾਮ ਨੇ ਜਿਨ੍ਹਾਂ ਨੂੰ ਅੱਜ ਸਾਡੇ ਲੋਕ ਨਹੀਂ ਜਾਣਦੇ। ਤਾਂ ਹੋਰ ਕਿਹੜੇ-ਕਿਹੜੇ ਉਹ ਮੁਸਲਿਮ ਧਰਮ ਨਾਲ ਸੰਬੰਧਿਤ ਚਿਹਰੇ ਸੀ ਜਿਨ੍ਹਾਂ ਦੇ ਵੱਲੋਂ ਸਾਹਿਬਜ਼ਾਦਿਆਂ ਦੇ ਹੱਕ ਵਿੱਚ ਹਾਅ ਦਾ ਨਾਅਰਾ ਮਾਰਿਆ ਗਿਆ, ਜਾਂ ਫਿਰ ਸਿੱਖ ਇਤਿਹਾਸ ਦੇ ਵਿੱਚ ਉਹਨਾਂ ਦੀ ਥਾਂ ਆਉਂਦੀ ਹੈ?
ਦੇਖੋ, ਸਾਰੀਆਂ ਤਾਰੀਫਾਂ, ਸਾਰੀਆਂ ਵਡਿਆਈਆਂ ਉਸ ਰੱਬ ਲਈ ਨੇ ਜਿਹੜਾ ਸਾਰੇ ਜੱਗ ਦਾ ਸਿਰਜਣਹਾਰ, ਸਾਜਣਹਾਰ ਤੇ ਪਾਲਣਹਾਰ ਹੈ। ਉਸ ਇੱਕ ਰੱਬ ਨੂੰ ਹੀ ਵੱਖ-ਵੱਖ ਭਾਸ਼ਾਵਾਂ ਵਿੱਚ ਅੱਲਾ, ਅਕਾਲ ਪੁਰਖ, ਪ੍ਰਭੂ, ਪਰਮੇਸ਼ਵਰ, ਲਾਰਡ ਗੋਡ ਆਦਿ ਨਾਮਾਂ ਦੁਆਰਾ ਯਾਦ ਕੀਤਾ ਜਾਂਦਾ ਹੈ। ਸਿੱਖੀ ਦੇ ਬਾਨੀ, ਸਿੱਖੀ ਦੇ ਮੋਢੀ ਧੰਨ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਨੇ ਜਦੋਂ ਸਿੱਖੀ ਦੀ ਜਿਹੜੀ ਸਥਾਪਨਾ ਕੀਤੀ ਸੀ ਅਕਾਲ ਪੁਰਖ ਦੀ ਏਕਤਾ ਦੀ ਨੀਂਹ ਤੇ, ਤਾਂ ਉਸ ਵੇਲੇ ਜਿਹੜੀ ਸਿੱਖੀ ਸ਼ੁਰੂ ਹੋਈ ਹੈ ਗੁਰੂ ਸਾਹਿਬ ਤੋਂ, ਉਸੇ ਟਾਈਮ ਜਦੋਂ ਸ਼ੁਰੂ ਹੁੰਦੀ ਹੈ ਤਾਂ ਉਸੇ ਨਾਲ ਹੀ ਉਹਨਾਂ ਦੇ ਭਾਈ ਮਰਦਾਨਾ ਵੀ ਕਰੈਕਟਰ ਆਉਂਦਾ ਹੈਗਾ। ਤੇ ਜਦੋਂ ਅਸੀਂ ਦੇਖੀਏ, ਇਸ ਤੋਂ ਵੀ ਪਹਿਲਾਂ ਜਦੋਂ ਹਲੇ ਸਿੱਖੀ ਦੀ ਸਥਾਪਨਾ ਵੀ ਨਹੀਂ ਹੋਈ ਸੀ, ਸਿੱਖ ਸ਼ੁਰੂ ਵੀ ਨਹੀਂ ਹੋਈ ਸੀ, ਪ੍ਰਸਿੱਧ ਵਿਦਵਾਨ ਨੇ ਪ੍ਰੋਫੈਸਰ ਮੋਹਨ ਸਿੰਘ ਜੀ, ਨਾਨਕ ਪ੍ਰਕਾਸ਼ ਪੱਤਰਕਾ ਮਾਰਚ 1969 ਵਿੱਚ ਲਿਖਦੇ ਨੇ, ਉਸੇ ਹੀ ਪਲ ਜਨਮਿਆ ਕਾਲੂ ਦੇ ਘਰ ਬਾਲ, ਮਾਤਾ ਤਿਰਪਤਾ ਹੋ ਗਈ ਤੱਕਣ ਸਾਰ ਨਿਹਾਲ, ਲਾਇਆ ਦਾਈ ਦੌਲਤਾਂ ਚੁੱਕ ਕਲੇਜੇ ਨਾਲ, ਕੋਸੇ ਪਾਣੀ ਨਾਲ ਫਿਰ ਦਿੱਤਾ ਤੁਰਤ ਨਿਹਾਲ, ਪੱਟ ਦੇ ਵਿੱਚ ਲਪੇਟਿਆ, ਕੀਤੀ ਤੁਰਤ ਸੰਭਾਲ, ਫਿਰ ਬਿਸਮਿੱਲਾ ਆਖ ਕੇ ਦਿੱਤਾ ਸ਼ਹਿਦ ਚਟਾਲ। ਹਲੇ ਸਿੱਖੀ ਦੀ ਸਥਾਪਨਾ, ਸਿੱਖੀ ਦੀ ਹੋਂਦ ਵੀ ਨਹੀਂ ਹੋਈ ਸੀ, ਤਾਂ ਧੰਨ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਦਾ ਆਗਮਨ ਹੁੰਦਾ 15 ਅਪ੍ਰੈਲ 1469 ਨੂੰ ਰਾਏਪੁਰ ਦੀ ਤਲਵੰਡੀ ਵਿਖੇ ਬਾਬਾ ਮਹਿਤਾ ਕਾਲੂ ਜੀ ਦੇ ਘਰ। ਤਾਂ ਇੱਕ ਮੁਸਲਮਾਨ ਦਾਈ ਦੌਲਤਾਂ ਨੂੰ ਸੱਦਿਆ ਜਾਂਦਾ ਹੈ ਤੇ ਦਾਈ ਦੌਲਤਾਂ ਨੇ ਗੁਰੂ ਸਾਹਿਬ ਦਾ ਆਗਮਨ ਹੁੰਦੇ ਹੀ ਉਹਨਾਂ ਨੂੰ ਚੁੱਕ ਕੇ ਆਪਣੀ ਛਾਤੀ ਨਾਲ ਲਾਇਆ ਤੇ ਕੋਸੇ ਪਾਣੀ ਨਾਲ ਇਸ਼ਨਾਨ ਕਰਾ ਕੇ ਕੱਪੜੇ ਪਾ ਦਿੱਤੇ ਤੇ ਬਿਸਮਿੱਲਾ ਪੜ੍ਹ ਕੇ ਸ਼ਹਿਦ ਚੜਾ ਕੇ ਗੁੜ੍ਹਤੀ ਦੇ ਦਿੱਤੀ। ਯਾਨੀ ਕਿ ਗੁਰੂ ਸਾਹਿਬ ਦਾ ਹਾਲੇ ਆਗਮਨ ਹੀ ਹੁੰਦਾ ਹੈ ਤੇ ਇੱਕ ਮੁਸਲਮਾਨ ਦਾਈ ਦੌਲਤਾਂ ਉਹਨੂੰ ਗੁੜ੍ਹਤੀ ਦਿੰਦੀ ਹੈ ਉਹਨਾਂ ਨੂੰ।
ਸਾਡੀ ਸਾਂਝਾਂ ਇੱਥੋਂ ਸ਼ੁਰੂ ਹੁੰਦੀਆਂ ਨੇ। ਉਸ ਤੋਂ ਬਾਅਦ ਇਤਿਹਾਸ ਦੱਸਦਾ ਹੈ ਕਿ ਜਦੋਂ ਦਾਈ ਦੌਲਤਾਂ ਗੁਰੂ ਸਾਹਿਬ ਨੂੰ ਨਹਾਉਣ ਧੁਆਉਣ ਜਾਂ ਉਹਨਾਂ ਦੇ ਮਾਲਿਸ਼ ਵਗੈਰਾ ਕਰਨ ਲਈ ਮਾਤਾ ਤ੍ਰਿਪਤਾ ਜੀ ਕੋਲ ਜਾਂਦੀ ਸੀ, ਤਾਂ ਉਹ ਭਾਈ ਮਰਦਾਨੇ ਨੂੰ ਵੀ ਨਾਲ ਲੈ ਜਾਂਦੀ ਸੀ, ਕਿਉਂਕਿ ਭਾਈ ਮਰਦਾਨੇ ਦੀ ਮਾਸੀ ਲੱਗਦੀ ਸੀ ਰਿਸ਼ਤੇਦਾਰੀ ਚੋਂ ਦੌਲਤਾਂ ਦਾਈ, ਕਿਉਂਕਿ ਦੌਲਤਾਂ ਦਾਈ ਮਨਾਖੀ ਸੀ। ਹਾਂ, ਤੇ ਜਦੋਂ ਗੁਰੂ ਸਾਹਿਬ ਹੱਥਾਂ ਚੁੱਕਣ ਜੋਗੇ ਹੋ ਗਏ, ਗੋਦੀ ਚੁੱਕਣ ਜੋਗੇ ਹੋ ਗਏ, ਤਾਂ ਭਾਈ ਮਰਦਾਨਾ ਬੇਬੇ ਨਾਨਕੀ ਜੀ ਤੋਂ ਗੁਰੂ ਸਾਹਿਬ ਨੂੰ ਫੜ ਲੈਂਦਾ ਤੇ ਉਹਨਾਂ ਨੂੰ ਗੋਦੀ ਚੁੱਕ ਕੇ ਗਲੀਆਂ ਵਿੱਚ ਫਿਰਦਾ ਰਹਿੰਦਾ ਤੇ ਕਢਾਉਂਦਾ ਰਹਿੰਦਾ। ਤੇ ਇਹ ਸਾਡੀ ਸ਼ੁਰੂਆਤ ਹੈ। ਤੇ ਜਦੋਂ ਇਹੀ ਭਾਈ ਮਰਦਾਨੇ ਦਾ ਅਕਾਲ ਚਲਾਣਾ ਹੁੰਦਾ ਹੈ, ਜਦੋਂ ਗੁਰੂ ਸਾਹਿਬ ਅਫਗਾਨਿਸਤਾਨ 'ਚ ਦਰਿਆਏ ਖੁਰਮ ਦੇ ਕੰਢੇ ਸਫ਼ਰ ਕਰ ਰਹੇ ਚੌਥੀ ਉਦਾਸੀ 'ਚ, ਤੇ ਭਾਈ ਮਰਦਾਨੇ ਦਾ ਆਖਰੀ ਸਮਾਂ ਆ ਜਾਂਦਾ ਤੇ ਭਾਈ ਮਰਦਾਨਾ ਧਰਤੀ ਤੇ ਲੇਟੇ ਹੋਏ ਨੇ ਤੇ ਕੋਲੇ ਧੰਨ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਬੈਠੇ ਨੇ ਤੇ ਭਾਈ ਮਰਦਾਨਾ ਬੇਹੋਸ਼ ਹੋ ਜਾਂਦੇ ਨੇ। ਤਾਂ ਧੰਨ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਭਾਈ ਮਰਦਾਨਾ ਦਾ ਸਿਰ ਚੁੱਕ ਕੇ ਆਪਣੀ ਗੋਦ 'ਚ ਰੱਖ ਲੈਂਦੇ ਨੇ। ਥੋੜ੍ਹੀ ਦੇਰ ਬਾਅਦ ਭਾਈ ਮਰਦਾਨਾ ਅੱਖਾਂ ਖੋਲ੍ਹਦਾ ਤਾਂ ਕੀ ਦੇਖਦਾ ਕਿ ਅੱਜ ਧੰਨ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਦੇ ਪਹਿਲੀ ਵਾਰ ਅੱਖਾਂ 'ਚ ਹੰਝੂ ਨੇ ਤੇ ਉਹਨਾਂ ਵਿੱਚੋਂ ਇੱਕ ਹੰਝੂ ਨਿਕਲ ਕੇ ਭਾਈ ਮਰਦਾਨੇ ਦੀ ਮੱਥੇ ਤੇ ਆ ਟਿਕਦਾ ਤੇ ਭਾਈ ਮਰਦਾਨੇ ਦਾ ਅਕਾਲ ਚਲਾਣਾ ਹੋ ਜਾਂਦਾ। ਯਾਨੀ ਕਿ ਕਲਪਨਾ ਕਰੋ ਪਿਆਰ ਦੀ ਇਸ ਲਾਸਾਨੀ ਮਿਸਾਲ ਦੀ, ਜਿਸ ਭਾਈ ਮਰਦਾਨੇ ਦੀ ਗੋਦ ਵਿੱਚ ਧੰਨ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਬਚਪਨ 'ਚ ਖੇਡਦੇ ਰਹੇ, ਅੱਜ ਉਹੀ ਭਾਈ ਮਰਦਾਨੇ ਦਾ ਸਿਰ ਧੰਨ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਦੀ ਗੋਦ ਹੈ ਤੇ ਗੁਰੂ ਸਾਹਿਬ ਦੀ ਗੋਦ 'ਚ ਉਹਦਾ ਅਕਾਲ ਚਲਾਣਾ ਹੁੰਦਾ। ਇਹ ਉਹ ਮਾਣ ਪ੍ਰਾਪਤ ਸੀ ਜਿਹਦਾ ਮਗਰੋਂ ਜਾ ਕੇ ਕਿਸੇ ਸਿੱਖ ਨੂੰ ਵੀ ਪ੍ਰਾਪਤ ਨਹੀਂ ਹੋ ਸਕਿਆ। ਯਾਨੀ ਕਿ ਜਿਸ ਭਾਈ ਮਰਦਾਨੇ ਦੀ ਗੋਦ 'ਚ ਬਚਪਨ 'ਚ ਖੇਡਦੇ ਰਹੇ, ਅੱਜ ਉਹੀ ਗੁਰੂ ਸਾਹਿਬ ਦੀ ਗੋਦ 'ਚ ਭਾਈ ਮਰਦਾਨੇ ਦਾ ਸਿਰ ਹੈ। ਇਹ ਸਾਡੀ ਸਾਂਝਾਂ ਦੀ ਮਾਮਲਾ ਹੈ। ਉਸ ਤੋਂ ਬਾਅਦ ਜੇ ਅਸੀਂ ਦੇਖਦੇ ਹਾਂ, ਗੁਰੂ ਸਾਹਿਬ ਜਾਂਦੇ ਨੇ ਉਹਨਾਂ ਕੋਲੇ ਕੀ ਸੌਰੀ ਸ਼ੇਖ ਫਰੀਦ ਦੀ ਦਰਗਾਹ ਤੇ, ਜਿਹੜੀ ਉਹਨਾਂ ਦੀ ਮੁਲਤਾਨ ਵਿਖੇ ਸੀ, ਸ਼ੇਖ ਬਰਮ ਨੇ ਉਹਨਾਂ ਦੀ ਗੱਦੀ ਤੋਂ ਉਸ ਵੇਲੇ, ਤੇ ਉਹਨਾਂ ਨੂੰ ਗੁਰੂ ਸਾਹਿਬ ਮਿਲਦੇ ਨੇ, ਉਹਨਾਂ ਨੂੰ ਗਲ ਲਾ ਕੇ ਇੱਕ ਮਿੱਠੀ ਬਾਣੀ ਉਚਾਰ ਕਰਦੇ ਨੇ। ਆਵੋ ਭੈਣ ਗਲ ਮਿਲੇ ਅੰਕ ਸਹੇਲੜੀਆਂ, ਮਿਲ ਕੇ ਕਰੇ ਕਹਾਣੀਆਂ ਸਮਰਤ ਕੰਤਕੀਆਂ, ਸਾਚੇ ਸਾਹਿਬ ਸਾਹਿਬ ਗੁਣ ਔਗੁਣ ਸਭ ਅਸਾ। ਪੁਰਾਤਨ ਜਨਮ ਸਾਖੀ ਪੰਨਾ ਨੰਬਰ 57, ਸ਼੍ਰੀ ਰਾਗ ਮਹੱਲਾ ਪਹਿਲਾ ਅੰਗ 17 ਤੇ ਦਰਜ ਹੈ। ਤੇ ਜਦੋਂ ਅਸੀਂ ਦੇਖਦੇ ਹਾਂ ਫਿਰ ਪੰਜਵੀਂ ਪਾਤਸ਼ਾਹੀ ਦਾ ਆਪਾਂ ਗੱਲ ਕਰਦੇ ਹਾਂ ਤੇ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਤੇ ਸੂਫੀ ਮੀਆਂ ਮੀਰ ਤੋਂ ਸ਼੍ਰੀ ਹਰਿਮੰਦਰ ਸਾਹਿਬ ਦਾ ਨੀਂਹ ਪੱਥਰ ਰਖਾਉਂਦੇ ਨੇ। ਤਾਂ ਜਦੋਂ ਸ਼੍ਰੀ ਗੁਰੂ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਤਿਆਰ ਕਰਦੇ ਨੇ ਤਾਂ ਉਹਦੇ ਵਿੱਚ ਮੁਸਲਮਾਨਾਂ ਦੀ ਬਾਣੀ ਦਰਜ ਕਰਦੇ ਨੇ, ਠੀਕ ਹੈ ਨਾ। ਤੇ ਉਸ ਤੋਂ ਬਾਅਦ ਨੌਵੇਂ ਗੁਰੂ ਸਾਹਿਬ ਨੇ ਪਟਨਾ ਜਾਂਦੇ ਨੇ ਤੇ ਉੱਥੇ ਜਿਹੜਾ ਨਵਾਬ ਆ, ਉੱਥੇ ਪਟਨੇ ਦਾ ਨਵਾਬ ਕਰੀਮ ਬਖਸ਼ ਤੇ ਰਹੀਮ ਬਖਸ਼ ਇੱਕ ਪਿੰਡ ਤੇ ਦੋ ਬਾਗ ਭੇਂਟ ਕਰਦਾ। ਫਿਰ ਦਸਵੇਂ ਗੁਰੂ ਸਾਹਿਬ ਦੇ ਜਿਹੜੇ ਉਸਤਾਦ ਨੇ ਉਹ ਸੈਯਦ ਮੌਲਵੀ ਪੀਰ ਮੁਹੰਮਦ ਥੇ। ਪਹਿਲੇ ਗੁਰੂ ਸਾਹਿਬ ਦੇ ਉਸਤਾਦ ਸੈਯਦ ਮੀਰ ਹਸਨ ਤੇ ਦਸਵੇਂ ਗੁਰੂ ਸਾਹਿਬ ਦੇ ਉਸਤਾਦ ਪੀਰ ਮੁਹੰਮਦ ਨਾ। ਤਵਾਰੀਖ ਗੁਰੂ ਖਾਲਸਾ ਪੰਨਾ ਨੰਬਰ 784 ਤੇ ਅਕਾਲੀ ਅਕਾਲੀ ਪੱਤਰਕਾ 12 ਜਨਵਰੀ 1967 'ਚ ਵੀ ਦਰਜ ਹੈ ਨਾ। ਤੇ ਸਾਡੀਆਂ ਸਾਂਝਾਂ ਤਾਂ ਕਿਸੇ ਵੇਲੇ ਟੁੱਟੀਆਂ ਨਹੀਂ ਹੈਗੀਆਂ। ਹਾਂ, ਗੁਰੂ ਸਾਹਿਬ ਤੋਂ ਚੌਖਾ ਸਮਾਂ ਮਗਰੋਂ ਕਿਸੇ ਤੀਜੇ ਹੱਥ ਨੇ ਸਾਡੀ ਏਕਤਾ ਤੇ ਪਿਆਰ ਨੂੰ ਅਨੇਕਤਾ ਤੇ ਨਫ਼ਰਤ 'ਚ ਬਦਲਣ ਲਈ ਮਿਥਿਹਾਸ ਘੜ ਕੇ ਕਾਰਾ ਕਰ ਦਿੱਤਾ, ਤੇ ਉਹੀ ਇਤਿਹਾਸਿਕ ਇਤਿਹਾਸ ਸਾਨੂੰ ਅੱਜ ਪੜ੍ਹਾਇਆ ਜਾ ਰਿਹਾ ਹੈ, ਸੁਣਾਇਆ ਜਾ ਰਿਹਾ ਹੈ, ਲਿਖਾਇਆ ਜਾ ਰਿਹਾ ਹੈ। ਸਿੱਖ ਮੁਸਲਿਮ ਸਾਂਝਾਂ ਦੀ ਇੱਕ ਨਿਮਾਣੀ ਜਿਹੀ ਕੋਸ਼ਿਸ਼ ਹੈ ਕਿ ਧੰਨ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਤੇ ਭਾਈ ਮਰਦਾਨਾ ਵੱਲੋਂ ਕੀਤਾ ਪਿਆਰ ਨੂੰ ਦੁਬਾਰਾ ਲੋਕਾਂ 'ਚ ਅਸੀਂ ਉਜਾਗਰ ਕਰੀਏ, ਤੇ ਜਿਹੜੇ ਸਾਡੇ ਵਿਚਕਾਰ ਭਰਮ ਭੁਲੇਖੇ ਪਾਏ ਗਏ ਨੇ ਉਹਨਾਂ ਭੈੜੇ ਲੋਕਾਂ ਵੱਲੋਂ, ਜਿਹੜੇ ਸਾਡੇ ਦੋਹਾਂ ਦੇ ਦੁਸ਼ਮਣ ਨੇ, ਉਹ ਦੂਰ ਹੋ ਜਾਣ ਤੇ ਸਾਡੇ 'ਚ ਉਹੀ ਪਿਆਰ ਫਿਰ ਤੋਂ ਪੈਦਾ ਹੋ ਜਾਵੇ।
ਤਾਂ ਤੁਸੀਂ ਅੱਗੇ ਬੋਰਡ ਲਗਾਇਆ ਹੋਇਆ ਏ, ਨਵਾਬ ਸ਼ੇਰ ਮੁਹੰਮਦ ਖਾਨ ਤੋਂ ਇਲਾਵਾ ਹੋਰ ਕਿਹੜੇ ਮੁਸਲਿਮ ਧਰਮ ਦੇ ਲੋਕ ਸੀ ਜਿਨ੍ਹਾਂ ਨੇ ਹਾਅ ਦਾ ਨਾਅਰਾ ਉਸ ਵੇਲੇ ਮਾਰਿਆ?
ਜਦੋਂ 20 ਦਸੰਬਰ 1704 ਨੂੰ ਸਰਸਾ ਨਦੀ ਤੇ ਪਰਿਵਾਰ ਵਿਛੋੜਾ ਪੈਂਦਾ ਹੈ, ਤਾਂ ਗੁਰੂ ਸਾਹਿਬ ਦਾ ਪਰਿਵਾਰ ਤਿੰਨ ਭਾਗਾਂ 'ਚ ਵੰਡਿਆ ਜਾਂਦਾ ਹੈ। ਇੱਕ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨਾਲ ਕੁਝ ਸਿੰਘ ਹੁੰਦੇ ਨੇ, ਤੇ ਇੱਕ ਮਾਤਾ ਗੁਜਰ ਕੌਰ ਜੀ ਨਾਲ ਦੋਵੇਂ ਛੋਟੇ ਸਾਹਿਬਜ਼ਾਦੇ, ਤੇ ਇੱਕ ਸਰਦਾਰ ਮਾਨ ਸਿੰਘ ਜੀ ਨਾਲ ਅਤੇ ਮਾਤਾਵਾਂ ਦੋਨੋਂ ਨਾਲ ਨੇ, ਉਹ ਲੈ ਕੇ ਉਹਨੂੰ ਦਿੱਲੀ ਚਲੇ ਜਾਂਦੇ ਨੇ। ਗੁਰੂ ਸਾਹਿਬ ਜਦੋਂ ਸਰਸਾ ਨਦੀ ਤੋਂ ਪਹੁੰਚਦੇ ਨੇ ਤਾਂ ਕੋਟਲਾ ਨਿਹੰਗਾਂ ਪਹੁੰਚਦੇ ਨੇ। 20-21 ਕਿਲੋਮੀਟਰ ਦਾ ਫਾਸਲਾ ਹੈ। ਰਸਤੇ 'ਚ ਬਹੁਤ ਸਾਰੇ ਸਿੱਖਾਂ ਦੇ ਘਰ ਆਏ ਹੋਣਗੇ, ਬਹੁਤ ਸਾਰੇ ਹਿੰਦੂਆਂ ਦੇ ਘਰ ਆਏ ਹੋਣਗੇ। ਗੁਰੂ ਸਾਹਿਬ ਕਿਤੇ ਨਹੀਂ ਰੁਕਦੇ, ਕੋਟਲਾ ਨਿਹੰਗ ਖਾਂ ਕੋਲ ਰੁਕਦੇ ਨੇ। ਤੇ ਗੁਰੂ ਸਾਹਿਬ 20 ਦਸੰਬਰ ਦੀ ਰਾਤ ਨੂੰ ਕੋਟਲਾ ਨਿਹੰਗ ਖਾਂ ਪਹੁੰਚਦੇ ਨੇ। 20 ਦੀ ਰਾਤ ਉੱਥੇ ਰੁਕਦੇ ਨੇ, 21 ਦਾ ਪੂਰਾ ਦਿਨ ਰੁਕਦੇ ਨੇ। 21 ਦੀ ਰਾਤ ਨੂੰ ਨਿਹੰਗ ਖਾਨ ਦਾ ਬੇਟਾ ਆਲਮ ਖਾਨ ਗੁਰੂ ਸਾਹਿਬ ਨੂੰ ਰਸਤਾ ਦੱਸਣ ਲਈ ਚਮਕੌਰ ਦਾ ਜਾਂਦਾ ਹੈ ਨਾ। ਪਿੱਛੋਂ ਕਿਸੇ ਸੂਹੀਏ ਨੇ ਖਬਰ ਕਰਤੀ ਚੌਂਕੀ ਇੰਚਾਰਜ ਰੋਪੜ ਵਾਲੇ ਨੂੰ।